ਵੱਲੋਂ ਉਹਨਾਂ ਦਾ ਇਹ ਅਸਤੀਫਾ ਜਿਹੜਾ ਲਿਆ ਗਿਆ ਹੈ। ਕੌਂਸਲਰਾਂ ਦੇ ਵੱਲੋਂ ਬੇਭਰੋਸਗੀ ਦਾ ਮਤਾ ਜਿਹੜਾ ਪਾਇਆ ਗਿਆ ਸੀ, ਜਿਸ ਤੋਂ ਬਾਅਦ ਰਾਤ ਵਿਰੋਧ ਦੇ ਵਿੱਚ ਇੱਕ ਮੀਟਿੰਗ ਕੀਤੀ ਗਈ ਹੈ, ਜਿਸ ਤੇ ਚੱਲਦੇ ਕਿ ਸਵੇਰੇ ਅੱਜ ਇਹ ਮੀਟਿੰਗ ਜਿਹੜੀ ਹੈ VOTING ਹੋਣੀ ਸੀਗੀ ਤੇ ਪਰ ਉਸ ਤੋਂ ਹੀ ਪਹਿਲਾਂ ਮੀਟਿੰਗ ਦੇ ਵਿੱਚ ਪ੍ਰਧਾਨ ਨਗਰ ਕੌਂਸਲ ਦੀ ਪ੍ਰਧਾਨ ਸੁਜਾਤਾ ਚਾਵਲਾ ਦਾ ਅਸਤੀਫਾ ਜਿਹੜਾ ਉਹ ਲੈ ਲਿਆ ਗਿਆ। ਦੱਸਦੇ ਕਿ ਪੂਰਾ ਮਾਮਲਾ ਜਿਹੜਾ ਸ਼ੰਭੂ ਬਾਰਡਰ ਤੇ ਹੋਈ ਕਿਸਾਨਾਂ ਤੇ ਕਾਰਵਾਈ ਦੌਰਾਨ ਹੋਇਆ ਸੀਗਾ ਤੇ ਸੁਜਾਤਾ ਦਾ ਪਤੀ ਪੰਕਜ ਪੱਪੂ ਜੋ ਕਿ ਜਿਸ ਤੇ ਇਲਜ਼ਾਮ ਸੀਗੇ ਕਿਸਾਨਾਂ ਦੀਆਂ ਟਰਾਲੀਆਂ ਚੋਰੀਆਂ ਕਰਨ ਤੇ, ਤੇ ਪੂਰਾ ਮਾਮਲਾ ਜਿਹੜਾ ਉਸ ਵੇਲੇ ਭਖਿਆ ਸੀਗਾ ਤੇ ਵਰਕਸ਼ਾਪ ਤੋਂ ਉਸ ਵੇਲੇ ਜਦੋਂ ਕਾਰਵਾਈ ਹੋਈ ਸੀ ਤੇ ਪੁਲਿਸ ਦੇ ਮੌਜੂਦਗੀ ਦੇ ਵਿੱਚ ਵਰਕਸ਼ਾਪ ਤੋਂ ਸਾਰੀਆਂ ਟਰਾਲੀਆਂ ਜਿਹੜੀਆਂ ਅਤੇ ਟਰਾਲੀਆਂ ਦਾ ਸਮਾਨ ਜਿਹੜਾ ਟਾਇਰ ਵਗੈਰਾ ਹੋਰ ਵੀ ਸਮਾਨ ਜਿਹੜੇ ਕਿਸਾਨਾਂ ਦੇ ਸੀਗੇ ਉਹ ਵੀ ਉਸ ਵਕਤ ਬਰਾਮਦ ਕੀਤੇ ਗਏ ਸੀ ਤੇ ਲਗਾਤਾਰ ਇਹ ਕਾਰਵਾਈ ਜਿਹੜੀ ਉਸ ਵੇਲੇ ਚੱਲ ਰਹੀ ਸੀ, ਕਿਸਾਨਾਂ ਦੇ ਵੱਲੋਂ ਵੀ ਵਿਰੋਧ ਜਿਹੜਾ ਉਹ ਕੀਤਾ ਗਿਆ ਸੀਗਾ। ਤੇ ਦੱਸਦੇ ਕਿ ਨਾਭਾ ਦੇ ਤੇਈ ਕੌਂਸਲਰ ਆ, ਜਿਨ੍ਹਾਂ ਦੇ ਵਿੱਚੋਂ ਸਤਾਰਾਂ ਕੌਂਸਲਰਾਂ ਨੇ ਬੇਭਰੋਸਗੀ ਦਾ ਮਤਾ ਪਾਇਆ ਸੀਗਾ, ਜਿਸ ਤੋਂ ਬਾਅਦ ਵਿਰੋਧ ਜਿਹੜਾ ਸੁਜਾਤਾ ਦਾ ਹੋ ਰਿਹਾ ਸੀਗਾ ਤੇ ਹੁਣ ਇਸ ਵਿਰੋਧ ਦੇ ਵਿਚਕਾਰ ਜਿਹੜੀ ਆ ਰਾਤ ਇੱਕ ਦੇਵ ਮਾਨ ਦੇ ਵੱਲੋਂ MLA Dev Mann ਦੇ ਵੱਲੋਂ ਇੱਕ ਮੀਟਿੰਗ ਕੀਤੀ ਗਈ ਹੈ। ਉਸ ਮੀਟਿੰਗ ਦੇ ਵਿੱਚ ਸੁਜਾਤਾ ਦਾ ਅਸਤੀਫਾ ਜਿਹੜਾ ਲੈ ਲਿਆ ਗਿਆ ਤੇ ਵੀ ਕਿਹਾ ਗਿਆ ਕਿ ਹੁਣ ਅਸਤੀਫਾ ਜਿਹੜਾ ਅੱਗੇ ਵਿਭਾਗ ਨੂੰ ਵੀ ਇਸ ਤੇ ਭੇਜ ਦਿੱਤਾ ਜਾਵੇਗਾ। ਤੇ ਹੋਰ ਉਹਨਾਂ ਦੇ ਵੱਲੋਂ ਕੀ ਕਿਹਾ ਗਿਆ ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਪਿਛਲੇ ਛੱਬੀ ਤਾਰੀਖ ਨੂੰ ਨਗਰ ਕੌਂਸਲ ਨਾਭਾ ਦੇ ਵਿੱਚ ਇੱਕ ਬੇਭਰੋਸਗੀ ਦਾ ਮਤਾ ਜਿਹੜੇ ਮੌਜੂਦਾ ਸਾਡੇ ਪ੍ਰਧਾਨ ਨੇ ਸੁਜਾਤਾ ਚਾਵਲਾ ਜੀ, ਉਹਨਾਂ ਦੇ ਖਿਲਾਫ ਇੱਕ ਮਤਾ ਪਿਆ ਸੀਗਾ ਤੇ ਕਾਫੀ ਦੇਰ ਤੋਂ ਕਸ਼ਮਕਸ਼ ਸੀਗੀ ਔਰ ਕਿਉਂਕਿ ਸਾਰੇ ਆਪਣੇ ਪੁਰਾਣੇ ਅਲੱਗ-ਅਲੱਗ ਪਾਰਟੀਆਂ ਤੋਂ ਮੈਂ ਸਭ ਦੇ ਸਤਿਕਾਰ ਕਰਦਾ ਔਰ ਇਹਨਾਂ ਨਾਲ ਗੱਲਬਾਤ ਮੈਂ ਕੀਤੀ ਕਿ ਪ੍ਰੋਬਲਮ ਕੀ ਹੈ ਜੀ, ਤੇ ਇਹਨਾਂ ਨੇ ਕਿਹਾ ਕਿ ਜੀ ਜਿਹੜੇ ਮੌਜੂਦਾ ਪ੍ਰਧਾਨ ਨੇ ਨਗਰ ਕੌਂਸਲ ਨਾਭਾ ਦੇ ਵੀ ਅਸੀਂ ਉਹਨਾਂ ਦਾ ਅਸਤੀਫਾ ਚਾਹੁੰਦੇ ਹਾਂ। ਤੇ ਮੈਂ ਇਹਨਾਂ ਨੂੰ ਕਿਹਾ ਕਿ ਕੋਈ ਗੱਲ ਨਹੀਂ, ਅਸਤੀਫਾ ਤਾਂ ਜਿਵੇਂ ਤੁਸੀਂ ਸਾਰੇ ਜਾਣਦੇ ਹੋ ਕਿ ਕੋਈ ਪ੍ਰੋਬਲਮ ਆਈ, ਜਿਵੇਂ ਕਿਸਾਨ ਭਰਾਵਾਂ ਦੀਆਂ ਟਰਾਲੀਆਂ ਦੀ ਗੱਲ ਆਈ, ਕੋਈ ਇੱਕ ਕਾਨੂੰਨ ਦਾ ਕੰਮ ਹੈ ਜੀ, ਐਫ ਆਈ ਆਰ ਹੋ ਗਈ, ਉਹਨਾਂ ਦੀ ਜ਼ਮਾਨਤ ਹੋ ਗਈ, ਕਾਨੂੰਨ ਨੇ ਆਪਣਾ ਕੰਮ ਕਰਨਾ, ਜੇ ਉਹ ਦੋਸ਼ੀ ਨੇ ਸਜ਼ਾ ਹੋਊਗੀ, ਜੇ ਨਹੀਂ ਦੋਸ਼ੀ ਤਾਂ ਉਹਨਾਂ ਨੂੰ ਬਰੀ ਕਰ ਦੇਣਾ। ਇਹ ਕਾਨੂੰਨ ਦਾ ਕੰਮ ਹੈ ਜਿਹਦੇ ਵਿੱਚ ਕੋਈ ਕਿਸੇ ਦਾ ਕੋਈ ਲੈਣ ਦੇਣ ਨਹੀਂ। ਉਹ ਬੇਭਰੋਸਗੀ ਦਾ ਮਤਾ ਜਿਹੜਾ ਸੀ, ਮੈਂ ਸਭ ਨੂੰ ਬੇਨਤੀ ਕੀਤੀ ਕਿ ਪਹਿਲੀ ਗੱਲ ਤਾਂ ਇਹ ਹੈ ਕਿ ਬੇਭਰੋਸਗੀ ਦਾ ਮਤਾ ਪਾਉਣ ਦੀ ਜ਼ਰੂਰਤ ਹੀ ਨਹੀਂ, ਤੁਸੀਂ ਦੱਸੋ ਵੀ ਕਰਨਾ ਕੀ ਹੈ।
ਜੀ।
ਕਹਿੰਦੇ ਜੀ ਅਸਤੀਫਾ। ਮੈਂ ਕਿਹਾ ਜੀ ਅਸਤੀਫਾ ਆਲਰੇਡੀ ਮੇਰੀ ਗੱਲ ਹੋ ਗਈ ਹੈ। ਕਹਿੰਦੀ ਅਸਤੀਫੇ ਦੀ ਕੋਈ ਗੱਲ ਨਹੀਂ ਜੀ, ਅਸਤੀਫਾ ਅਸੀਂ ਦੇ ਦਿੰਦੇ ਹਾਂ। ਠੀਕ ਹੈ ਜੀ, ਐ ਸਮਝ ਲਓ ਕਿ ਉਹਨਾਂ ਦਾ ਅਸਤੀਫਾ ਆ ਗਿਆ ਤੇ ਉਹ ਅਸਤੀਫਾ ਅਸੀਂ ਉੱਪਰ ਭੇਜ ਦੇਣਾ ਜੀ ਸਰਕਾਰ ਕੋਲੇ।
ਅਸਤੀਫਾ ਮਾਨ ਸਾਹਿਬ ਤੁਹਾਡੇ ਕੋਲ ਆ ਗਿਆ ਲਿਖਤੀ ਰੂਪ 'ਚ
ਆ ਬਿਲਕੁਲ ਆ ਹੀ ਗਿਆ ਜੀ, ਠੀਕ ਹੈ ਨਾ, ਸਾਰੀ ਗੱਲਬਾਤ ਹੋ ਗਈ।
ਸੁਜਾਤਾ ਚਾਵਲਾ ਜੀ ਦਾ?
ਹਾਂਜੀ, ਪਰ ਪਹਿਲੀ ਗੱਲ ਇਹ ਸੀਗੀ ਕਿ ਜਿਹੜਾ ਬੇਭਰੋਸਗੀ ਦਾ ਮਤਾ ਪਾਇਆ ਕਿ ਤੁਸੀਂ ਇਹ ਕੈਂਸਲ ਕਰ ਦਿਓ ਕਿ ਬੇਭਰੋਸਗੀ ਦੇ ਮਤੇ ਦੀ ਸਾਨੂੰ ਜ਼ਰੂਰਤ ਹੀ ਨਾ ਪਵੇ।
ਅੱਛਾ ਜੀ।
ਤੇ ਅੱਜ ਮੇਰੇ ਕੋਲੇ ਲੈਟਰ ਆ, ਸਾਰੇ ਮੇਰੇ ਭਰਾ ਬੈਠੇ ਨੇ, ਸਾਰਿਆਂ ਨੇ ਲਿਖਤੀ ਰੂਪ ਦੇ ਵਿੱਚ ਸਾਈਨ ਕਰਦੇ ਆ ਕਿ ਜਿਹੜਾ ਕੱਲ ਜਿਹੜਾ ਬੇਭਰੋਸਗੀ ਦਾ ਮਤਾ ਆਉਣਾ ਸੀ ਉਹਦੇ ਵਿੱਚ ਅਸੀਂ ਕਿਤੇ ਕੋਈ ਨਹੀਂ ਜਾਊਗਾ, ਅਸੀਂ ਤੁਹਾਡੇ ਨਾਲ ਸਹਿਮਤ ਹਾਂ ਔਰ ਤੁਸੀਂ ਸਾਡੀ ਗੱਲ ਮੰਨ ਲਈ ਹੈ ਜੀ, ਅਸੀਂ ਤੁਹਾਡੇ ਨਾਲ ਸਹਿਮਤ ਹਾਂ। ਦਾ ਮਤਾ ਸੀਗਾ ਉਹ ਰੱਦ ਕਰ ਦਿੱਤਾ ਗਿਆ ਔਰ ਪੰਕਜ ਪੱਪੂ ਹੋਰਾਂ ਦਾ ਜਿਹੜਾ ਮੇਨ ਇਸ਼ੂ ਸੀਗਾ, ਕਿਉਂਕਿ ਉਹਨਾਂ ਦੀ ਇਨਕੁਆਇਰੀ ਚੱਲ ਰਹੀ ਹੈ, ਪਰਚਾ ਹੋ ਗਿਆ, ਤਾਂ ਉਹਦੇ ਬਿਹਾਫ ਤੇ ਉਹਨਾਂ ਦਾ ਪ- ਜਿਹੜਾ ਅਸਤੀਫਾ ਉਹ ਲੈ ਲੈ ਲਿਆ ਗਿਆ ਹੈ ਤੇ ਉਹ ਅਸਤੀਫਾ ਜਿਹੜਾ ਉੱਪਰ ਭੇਜਾਂਗੇ, ਉਹ ਇੱਕ ਦੋ ਚਾਰ ਦਿਨਾਂ ਦੇ ਵਿੱਚ ਮਨਜ਼ੂਰ ਹੋ ਕੇ ਜਦੋਂ ਆ ਜਾਊਗਾ।
ਅਸਤੀਫਾ ਤੁਹਾਡੇ
ਇਹ ਸਾਰੇ ਵੀਰਾਂ ਨੇ ਇਹ ਵੀ ਗੱਲ ਕਹੀ ਹੈ ਜੀ, ਔਨ the record ਤੁਹਾਡੇ ਨਾਲ ਵੀ ਸ਼ੇਅਰ ਕਰਨਗੇ ਕਿ ਤੁਸੀਂ ਜਿਹਨੂੰ ਥਾਪੜਾ ਦਿਓਗੇ ਜੀ, ਉਹ ਪ੍ਰਧਾਨ ਜਿਹੜਾ ਹੋਊਗਾ। ਜਿਵੇਂ ਮੰਨ ਲਓ ਹਾਂ, ਮੈਂ ਕਹਿ ਦੇਵਾਂ ਵੀ ਕਿ ਸੀਨੀਅਰ ਮੀਤ ਪ੍ਰਧਾਨ ਅਹ, ਜਿਹੜੇ ਅਮਰਜੀਤ ਕੌਰ ਸਾਹਨੀ ਜੀ ਨੇ ਕਿ ਇਹਨਾਂ ਨੂੰ ਇਹਨਾਂ ਨੂੰ ਤੁਸੀਂ ਲਾਓ, ਕਹਿੰਦੇ ਸਾਨੂੰ ਕੋਈ ਪ੍ਰੋਬਲਮ ਨਹੀਂ।
ਤੁਸੀਂ ਕਹਿੰਦੇ ਸੀ ਵੀ ਕਿਸਾਨਾਂ ਦੇ ਨਾਲ ਹੈ, ਕੀ ਲੱਗਦਾ ਵੀ ਇਹ ਨ- ਜਿਹੜੀ ਟਰਾਲੀ ਚੋਰੀ ਨੂੰ ਲੈ ਕੇ ਹੈ, ਉਸ ਦੀ ਵੀ ਨਿਰਪੱਖ ਜਾਂਚ ਤਾਂ ਹੋਣੀ ਚਾਹੀਦੀ ਹੈ?
ਦੇਖੋ, ਇਹ ਕਾਨੂੰਨ ਦਾ ਕੰਮ ਹੈ। ਦੇਸ਼ ਦੇ ਵਿੱਚ ਸਭ ਤੋਂ ਉੱਪਰ ਸੰਵਿਧਾਨ, ਸਭ ਤੋਂ ਉੱਪਰ ਕਾਨੂੰਨ ਆ। ਕਾਨੂੰਨ ਸਰਵ ਉੱਚਾ ਸਾਡੇ ਲਈ। ਅਗਰ ਕਿਸੇ ਨੇ ਕੁਝ ਕੀਤਾ, ਅਗਰ ਸਾਬਤ ਹੋ ਗਿਆ ਤਾਂ ਉਹਨੂੰ ਸਜ਼ਾ ਹੋਏਗੀ, ਅਗਰ ਨਹੀਂ ਕੀਤਾ ਤਾਂ ਬਰੀ ਹੋ ਜਾਏਗਾ ਜੀ। ਇਹ ਕਾਨੂੰਨ ਦਾ ਕੰਮ ਆ, ਇਹ ਕਾਨੂੰਨ ਨੂੰ ਕਰਨ ਦਿਓ। ਕਾਨੂੰਨ ਆਪਣੀ ਕਰ ਰਿਹਾ ਜੀ, ਕੋਰਟ ਦੇ ਵਿੱਚ ਜਾਊਗਾ, ਉੱਥੇ ਸਬੂਤ ਹੋਣਗੇ, ਜੋ ਵੀ ਹੋਊਗਾ ਸਾਰਾ, ਉਸ ਤੋਂ ਬਾਅਦ ਕੋਰਟ ਦਾ ਫੈਸਲਾ ਆਊਗਾ। ਜੋ ਕੋਰਟ ਦਾ ਫੈਸਲਾ ਆਊਗਾ ਸਰਵ ਉੱਚਾ ਹੈ।
ਇੱਕ ਤੁਸੀਂ
ਕਿੰਨੇ ਦਿਨ ਲੱਗਣਗੇ ਨੈਕਸਟ ਪ੍ਰਧਾਨ ਮਿਲਣ ਨੂੰ ਨਗਰ ਕੌਂਸਲ?
ਨਹੀਂ, ਦੇਖੋ, ਫਿਲਹਾਲ ਤਾਂ ਜੀ ਜਿਵੇਂ ਸੀਨੀਅਰ ਮੀਤ ਪ੍ਰਧਾਨ ਨੇ ਜੀ ਅ, ਅਮਰਜੀਤ ਕੌਰ ਸਾਹਨੀ, ਠੀਕ ਹੈ ਜੀ, ਤੇ ਉਹ ਆਪਣਾ ਕਾਰਜ ਜਿਹੜਾ ਜੀ ਉਹਨਾਂ ਨੂੰ ਬਤੌਰ,
ਹਾਂ,
ਸੰਭਾਲਿਆ
ਕਿਉਂਕਿ ਸੀਨੀਅਰ ਮੀਤ ਪ੍ਰਧਾਨ ਨੇ ਆਪਾਂ ਦਿੰਦੇ ਆ, ਉਹ ਠੀਕ ਠਾਕ ਕੰਮ ਕਰਨਗੇ ਜੀ, ਤਾਂ ਕਦੇ ਕੋਈ ਪ੍ਰੋਬਲਮ ਨਹੀਂ ਜੀ। ਇਹਨਾਂ ਵੱਲੋਂ ਵੀ ਕੋਈ ਪ੍ਰੋਬਲਮ ਨਹੀਂ। ਮੈਨੂੰ ਦੱਸੋ ਜੀ, ਕੋਈ ਤੁਹਾਨੂੰ ਕੋਈ ਕਿੰਤੂ ਪਰੰਤੂ ਹੈ ਜੀ ਕਿਸੇ ਨੂੰ?
ਨਹੀਂ, ਜੇ ਹੋਊ ਤਾਂ ਦੱਸ ਦਾਂਗੇ ਸਰ ਤੁਹਾਨੂੰ, ਕੋਈ ਹੈ ਨਹੀਂ ਕੋਈ।
ਕੋਈ ਕੋਈ ਕਿੰਤੂ? ਹਾਂ, ਬਿਲਕੁਲ ਜੀ। ਹਾਂ, ਅਗਰ ਅਗਰ ਆਪਾਂ ਨੂੰ ਲੱਗਦਾ ਕਿ ਕੋਈ ਕਿੰਤੂ ਪਰੰਤੂ ਆ, ਇਹ ਸਾਰੇ ਭਰਾਵਾਂ ਨੂੰ ਬਿਠਾ ਕੇ ਇਹਨਾਂ ਨੂੰ ਕਹਾਂਗੇ ਵੀ ਆ ਭਾਈ ਆਓ, ਵੀ ਆਪਾਂ ਜਿਹੜਾ ਆਪਾਂ ਨੂੰ ਕੋਈ ਇਸ਼ੂ ਆ ਰਿਹਾ ਔਰ ਆਪਾਂ ਇਹ ਇਸ਼ੂ ਤੇ ਆਪਾਂ, ਮੈਂ ਚਾਹੁੰਦਾ ਕਿ ਇਦਾਂ ਨਹੀਂ ਇਦਾਂ ਹੋ ਜਾਵੇ, ਤਾਂ ਮੈਨੂੰ ਇਹ ਭਰੋਸਾ ਕਿ ਭਰਾ ਸਾਰੇ ਨਾਲ, ਭੈਣਾਂ ਮੇਰੇ
ਚਲੋ ਹੁਣ ਫਾਈਨਲ ਇਹ ਹੈ।
ਐਮਐਲਏ ਸਾਹਿਬ, ਫਾਈਨਲ ਇਹ ਗੱਲ ਹੋਈ, ਅਸਤੀਫਾ ਤੁਸੀਂ ਲੈ ਲਿਆ ਸੁਜਾਤਾ ਚਾਵਲਾ ਦਾ ਤੇ ਫਿਲਹਾਲ ਹ- ਜਿਹੜੀ ਅ, ਸਾਹਨੀ ਜਿਹੜੇ ਨੇ, ਮੈਡਮ ਸਾਹਨੀ ਨੇ, ਉਹ ਪ੍ਰਧਾਨਗੀ ਦੇ ਕਾਬਜ਼ ਰਹਿਣਗੇ।
ਸੀਨੀਅਰ ਮੀਤ ਪ੍ਰਧਾਨ ਨੇ ਜੀ। ਜੀ ਜੀ ਜੀ।
ਹਾਂਜੀ, ਉਹ ਉਹ ਪ੍ਰਧਾਨਗੀ ਦੇ ਕਾਬਜ਼ ਰਹਿਣਗੇ।
ਸਭ ਤੋਂ ਪਹਿਲਾਂ ਤਾਂ ਅਸੀਂ ਐਮਐਲਏ ਸਾਹਿਬ ਦਾ ਧੰਨਵਾਦ ਕਰਦੇ ਹਾਂ। ਅੱਜ ਬਹੁਤ ਇਤਿਹਾਸਕ ਫੈਸਲਾ ਹੋਇਆ। ਸਾਰੇ ਜੋ ਐਮਸੀ ਭਾਈਚਾਰੇ ਨੇ ਮਿਲ ਕੇ ਇਹ ਮਤਾ ਲਿਆਂਦਾ ਸੀ, ਉਹਦਾ ਮੇਨ ਮਕਸਦ ਸੀਗਾ ਸੁਜਾਤਾ ਚਾਵਲਾ ਦਾ ਅਸਤੀਫਾ ਲੈਣਾ, ਜੋ ਕਿ ਅੱਜ ਐਮਐਲਏ ਸਾਹਿਬ ਨੇ ਕਲੀਅਰ ਕਰਤਾ। ਉਹਨਾਂ ਲਈ ਵੀ ਅਸਤੀਫਾ ਆ ਚੁੱਕਿਆ, ਉਹ ਪੰਜ ਚਾਰ ਦਿਨਾਂ ਵਿੱਚ ਉਹਨੂੰ ਪਾਸ ਕਰਾ ਦੇਣਗੇ। ਤੇ ਅਸੀਂ ਸਾਰੀ ਸਾਰੇ ਹੀ ਕੌਂਸਲਰ ਸਾਹਿਬਾਨਾਂ ਦਾ ਧੰਨਵਾਦ ਆ ਜਿਨ੍ਹਾਂ ਨੇ ਸਾਡਾ ਇਹਦੇ ਵਿੱਚ ਸਾਥ ਦਿੱਤਾ ਤੇ ਬਹੁਤ ਇਤਿਹਾਸਕ ਫੈਸਲਾ ਹੋਇਆ ਹੈ।
M L A Sardar Gurdev Singh Dev Mann ji ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਕਿਉਂਕਿ ਸਾਨੂੰ ਪੂਰਾ ਭਰੋਸਾ ਸੀਗਾ, ਕਿਉਂਕਿ ਪਹਿਲਾਂ ਵੀ ਉਹ ਕਿਸਾਨਾਂ ਦੇ ਨਾਲ ਖੜ੍ਹਦੇ ਆਏ ਨੇ ਅਤੇ ਸਾਨੂੰ ਹੁਣ ਵੀ ਪੂਰਾ ਭਰੋਸਾ ਸੀਗਾ ਕਿ ਉਹ ਕਿਸਾਨਾਂ ਦੇ ਨਾਲ ਨਾਭੇ ਦੀ ਬਿਹਤਰੀ ਲਈ ਸਾਡੇ ਨਾਲ ਖੜ੍ਹਨਗੇ। ਐਮ ਐਲ ਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਜਿਹੜਾ ਅਸੀਂ ਬੇਭਰੋਸਗੀ ਮਤਾ ਪਾਇਆ ਸੀਗਾ, ਸਾਡਾ ਮੁੱਖ ਮਕਸਦ ਸੀਗਾ ਉਹਦਾ ਅਸਤੀਫਾ ਲੈਣਾ। ਉਹ ਐਮ ਐਲ ਏ ਸਾਹਿਬ ਨੇ ਸਾਨੂੰ ਪੂਰਾ ਵਿਸ਼ਵਾਸ ਦਿਵਾਇਆ ਵੀ ਉਹਨਾਂ ਦਾ ਅਸਤੀਫਾ ਲੈ ਲਿਆ।
ਪਿਛਲੇ ਅ, ਛੱਬੀ ਤਾਰੀਖ ਨੂੰ ਅ, ਨਗਰ ਕੌਂਸਲ ਨਾਭਾ ਦੇ ਵਿੱਚ ਇੱਕ ਬੇਭਰੋਸਗੀ ਦਾ ਮਤਾ ਜਿਹੜੇ ਮੌਜੂਦਾ ਸਾਡੇ ਪ੍ਰਧਾਨ ਨੇ ਸੁਜਾਤਾ ਚਾਵਲਾ ਜੀ, ਉਹਨਾਂ ਦੇ ਖਿਲਾਫ ਇੱਕ ਮਤਾ ਪਿਆ ਸੀਗਾ ਤੇ ਕਾਫੀ ਦੇਰ ਤੋਂ ਕਸ਼ਮਕਸ਼ ਸੀਗੀ ਔਰ ਕਿਉਂਕਿ ਸਾਰੇ ਆਪਣੇ ਪੁਰਾਣੇ ਅਲੱਗ-ਅਲੱਗ ਪਾਰਟੀਆਂ ਤੋਂ, ਮੈਂ ਸਭ ਦੇ ਸਤਿਕਾਰ ਕਰਦਾ ਔਰ ਇਹਨਾਂ ਨਾਲ ਗੱਲਬਾਤ ਮੈਂ ਕੀਤੀ ਕਿ ਪ੍ਰੋਬਲਮ ਕੀ ਹੈ ਜੀ, ਤੇ ਇਹਨਾਂ ਨੇ ਕਿਹਾ ਕਿ ਜੀ ਅ, ਨੂੰ ਨਗਰ ਕੌਂਸਲ ਨਾਭਾ ਦੇ ਵਿੱਚ ਇੱਕ ਬੇਭਰੋਸਗੀ ਦਾ ਮਤਾ ਜਿਹੜੇ ਮੌਜੂਦਾ ਸਾਡੇ ਪ੍ਰਧਾਨ ਨੇ ਸੁਜਾਤਾ ਚਾਵਲਾ ਜੀ, ਉਹਨਾਂ ਦੇ ਖਿਲਾਫ ਇੱਕ ਮਤਾ ਪਿਆ ਸੀਗਾ ਤੇ ਕਾਫੀ ਦੇਰ ਤੋਂ ਕਸ਼ਮਕਸ਼ ਸੀਗੀ ਔਰ ਕਿਉਂਕਿ ਸਾਰੇ ਆਪਣੇ ਪੁਰਾਣੇ ਅਲੱਗ-ਅਲੱਗ ਪਾਰਟੀਆਂ ਤੋਂ, ਮੈਂ ਸਭ ਦੇ ਸਤਿਕਾਰ ਕਰਦਾ ਔਰ ਇਹਨਾਂ ਨਾਲ ਗੱਲਬਾਤ ਮੈਂ ਕੀਤੀ ਕਿ ਪ੍ਰੋਬਲਮ ਕੀ ਹੈ ਜੀ, ਤੇ ਇਹਨਾਂ ਨੇ ਕਿਹਾ ਕਿ ਜੀ ਜਿਹੜੇ ਮੌਜੂਦਾ ਪ੍ਰਧਾਨ ਨੇ ਨਗਰ ਕੌਂਸਲ ਨਾਭਾ ਦੇ ਵੀ ਅਸੀਂ ਉਹਨਾਂ ਦਾ ਅਸਤੀਫਾ ਚਾਹੁੰਦੇ ਹਾਂ। ਤੇ ਮੈਂ ਇਹਨਾਂ ਨੂੰ ਕਿਹਾ ਕਿ ਕੋਈ ਗੱਲ ਨਹੀਂ, ਅਸਤੀਫਾ ਤਾਂ ਜਿਵੇਂ ਤੁਸੀਂ ਸਾਰੇ ਜਾਣਦੇ ਹੋ ਕਿ ਕੋਈ ਪ੍ਰੋਬਲਮ ਆਈ, ਜਿਵੇਂ ਕਿਸਾਨ ਭਰਾਵਾਂ ਦੀਆਂ ਟਰਾਲੀਆਂ ਦੀ ਗੱਲ ਆਈ, ਕੋਈ ਇੱਕ ਕਾਨੂੰਨ ਦਾ ਕੰਮ ਹੈ ਜੀ, ਐਫ ਆਈ ਆਰ ਹੋ ਗਈ, ਉਹਨਾਂ ਦੀ ਜ਼ਮਾਨਤ ਹੋ ਗਈ, ਕਾਨੂੰਨ ਨੇ ਆਪਣਾ ਕੰਮ ਕਰਨਾ, ਜੇ ਉਹ ਦੋਸ਼ੀ ਨੇ ਸਜ਼ਾ ਹੋਊਗੀ, ਜੇ ਨਹੀਂ ਦੋਸ਼ੀ ਤਾਂ ਉਹਨਾਂ ਨੂੰ ਬਰੀ ਕਰ ਦੇਣਾ। ਇਹ ਕਾਨੂੰਨ ਦਾ ਕੰਮ ਹੈ ਜਿਹਦੇ ਵਿੱਚ ਕੋਈ ਕਿਸੇ ਦਾ ਕੋਈ ਲੈਣ ਦੇਣ ਨਹੀਂ। ਉਹ ਬੇਭਰੋਸਗੀ ਦਾ ਮਤਾ ਜਿਹੜਾ ਸੀ, ਮੈਂ ਸਭ ਨੂੰ ਬੇਨਤੀ ਕੀਤੀ ਕਿ ਪਹਿਲੀ ਗੱਲ ਤਾਂ ਇਹ ਹੈ ਕਿ ਬੇਭਰੋਸਗੀ ਦਾ ਮਤਾ ਪਾਉਣ ਦੀ ਜ਼ਰੂਰਤ ਹੀ ਨਹੀਂ, ਤੁਸੀਂ ਦੱਸੋ ਵੀ ਕਰਨਾ ਕੀ ਹੈ।
ਜੀ।
ਕਹਿੰਦੇ ਜੀ ਅਸਤੀਫਾ। ਮੈਂ ਕਿਹਾ ਜੀ ਅਸਤੀਫਾ ਆਲਰੇਡੀ ਮੇਰੀ ਗੱਲ ਹੋ ਗਈ ਹੈ। ਕਹਿੰਦੇ ਅਸਤੀਫੇ ਦੀ ਕੋਈ ਗੱਲ ਨਹੀਂ ਜੀ, ਅਸਤੀਫਾ ਅਸੀਂ ਦੇ ਦਿੰਦੇ ਹਾਂ। ਠੀਕ ਹੈ ਜੀ, ਐ ਸਮਝ ਲਓ ਕਿ ਉਹਨਾਂ ਦਾ ਅਸਤੀਫਾ ਆ ਗਿਆ ਤੇ ਉਹ ਅਸਤੀਫਾ ਅਸੀਂ ਉੱਪਰ ਭੇਜ ਦੇਣਾ ਜੀ ਸਰਕਾਰ ਕੋਲੇ।
ਅਸਤੀਫਾ ਮਾਨ ਸਾਹਿਬ ਤੁਹਾਡੇ ਕੋਲ ਆ ਗਿਆ ਲਿਖਤੀ ਰੂਪ ਚ
ਆ ਬਿਲਕੁਲ ਆ ਆ ਹੀ ਗਿਆ ਜੀ, ਠੀਕ ਹੈ ਨਾ, ਸਾਰੀ ਗੱਲਬਾਤ ਹੋ ਗਈ।
ਸੁਜਾਤਾ ਚਾਵਲਾ ਜੀ ਦਾ?
ਹਾਂਜੀ, ਪਰ ਪਹਿਲੀ ਗੱਲ ਇਹ ਸੀਗੀ ਕਿ ਜਿਹੜਾ ਬੇਭਰੋਸਗੀ ਦਾ ਮਤਾ ਪਾਇਆ ਕਿ ਤੁਸੀਂ ਇਹ ਕੈਂਸਲ ਕਰ ਦਿਓ ਕਿ ਬੇਭਰੋਸਗੀ ਦੇ ਮਤੇ ਦੀ ਸਾਨੂੰ ਜ਼ਰੂਰਤ ਹੀ ਨਾ ਪਵੇ।
ਅੱਛਾ ਜੀ।
ਤੇ ਅੱਜ ਮੇਰੇ ਕੋਲ ਲੈਟਰ ਆ, ਸਾਰੇ ਮੇਰੇ ਭਰਾ ਬੈਠੇ ਨੇ, ਸਾਰਿਆਂ ਨੇ ਲਿਖਤੀ ਰੂਪ ਦੇ ਵਿੱਚ ਸਾਈਨ ਕਰਦੇ ਆ ਕਿ ਜਿਹੜਾ ਕੱਲ ਜਿਹੜਾ ਬੇਭਰੋਸਗੀ ਦਾ ਮਤਾ ਆਉਣਾ ਸੀ ਉਹਦੇ ਵਿੱਚ ਅਸੀਂ ਕਿਤੇ ਕੋਈ ਨਹੀਂ ਜਾਊਗਾ, ਅਸੀਂ ਤੁਹਾਡੇ ਨਾਲ ਸਹਿਮਤ ਹਾਂ ਔਰ ਤੁਸੀਂ ਸਾਡੀ ਗੱਲ ਮੰਨ ਲਈ ਹੈ ਜੀ, ਅਸੀਂ ਤੁਹਾਡੇ ਨਾਲ ਸਹਿਮਤ ਹਾਂ। ਦਾ ਮਤਾ ਸੀਗਾ ਉਹ ਰੱਦ ਕਰ ਦਿੱਤਾ ਗਿਆ। ਔਰ ਪੰਕਜ ਪੱਪੂ ਹੋਰਾਂ ਦਾ ਜਿਹੜਾ ਮੇਨ ਇਸ਼ੂ ਸੀਗਾ, ਕਿਉਂਕਿ ਉਹਨਾਂ ਦੀ ਇਨਕੁਆਇਰੀ ਚੱਲ ਰਹੀ ਹੈ, ਪਰਚਾ ਹੋ ਗਿਆ, ਤਾਂ ਉਹਦੇ ਬਿਹਾਫ ਤੇ ਉਹਨਾਂ ਦਾ ਜਿਹੜਾ ਅਸਤੀਫਾ ਉਹ ਲੈ ਲੈ ਲਿਆ ਗਿਆ ਹੈ ਤੇ ਉਹ ਅਸਤੀਫਾ ਜਿਹੜਾ ਉੱਪਰ ਭੇਜਾਂਗੇ ਉਹ ਇੱਕ ਦੋ ਚਾਰ ਦਿਨਾਂ ਦੇ ਵਿੱਚ ਮਨਜ਼ੂਰ ਹੋ ਕੇ ਜਦੋਂ ਆ ਜਾਊਗਾ। ਤੇ ਇਹ ਸਾਰੇ ਵੀਰਾਂ ਨੇ ਇਹ ਵੀ ਗੱਲ ਕਹੀ ਹੈ ਜੀ, ਔਨ the record ਤੁਹਾਡੇ ਨਾਲ ਵੀ ਸ਼ੇਅਰ ਕਰਨਗੇ ਕਿ ਤੁਸੀਂ ਜਿਹਨੂੰ ਥਾਪੜਾ ਦਿਓਗੇ ਜੀ ਉਹ ਪ੍ਰਧਾਨ ਜਿਹੜਾ ਹੋਊਗਾ।
ਅਸਤੀਫਾ ਤੁਹਾਡੇ
ਜਿਵੇਂ ਮੰਨ ਲਓ ਮੈਂ ਕਹਿ ਦੇਵਾਂ ਵੀ ਕਿ ਸੀਨੀਅਰ ਮੀਤ ਪ੍ਰਧਾਨ ਜਿਹੜੇ ਅਮਰਜੀਤ ਕੌਰ ਸਾਹਨੀ ਜੀ ਨੇ ਕਿ ਇਹਨਾਂ ਨੂੰ ਇਹਨਾਂ ਨੂੰ ਤੁਸੀਂ ਲਾਓ, ਕਹਿੰਦੇ ਸਾਨੂੰ ਕੋਈ ਪ੍ਰੋਬਲਮ ਨਹੀਂ।
ਤੁਸੀਂ ਕਹਿੰਦੇ ਸੀ ਵੀ ਕਿਸਾਨਾਂ ਦੇ ਨਾਲ ਹੈ, ਕੀ ਲੱਗਦਾ ਵੀ ਇਹ ਨ- ਜਿਹੜੀ ਟਰਾਲੀ ਚੋਰੀ ਨੂੰ ਲੈ ਕੇ ਹੈ, ਉਸ ਦੀ ਵੀ ਨਿਰਪੱਖ ਜਾਂਚ ਤਾਂ ਹੋਣੀ ਚਾਹੀਦੀ ਹੈ?
ਦੇਖੋ, ਇਹ ਕਾਨੂੰਨ ਦਾ ਕੰਮ ਹੈ। ਦੇਸ਼ ਦੇ ਵਿੱਚ ਸਭ ਤੋਂ ਉੱਪਰ ਸੰਵਿਧਾਨ, ਸਭ ਤੋਂ ਉੱਪਰ ਕਾਨੂੰਨ ਆ, ਕਾਨੂੰਨ ਸਰਵ ਉੱਚਾ ਸਾਡੇ ਲਈ। ਅਗਰ ਕਿਸੇ ਨੇ ਕੁਝ ਕੀਤਾ, ਅਗਰ ਸਾਬਤ ਹੋ ਗਿਆ ਤਾਂ ਉਹਨੂੰ ਸਜ਼ਾ ਹੋਏਗੀ, ਅਗਰ ਨਹੀਂ ਕੀਤਾ ਤਾਂ ਬਰੀ ਹੋ ਜਾਏਗਾ ਜੀ। ਇਹ ਕਾਨੂੰਨ ਦਾ ਕੰਮ ਆ, ਇਹ ਕਾਨੂੰਨ ਨੂੰ ਕਰਨ ਦਿਓ, ਕਾਨੂੰਨ ਆਪਣੀ ਕਰ ਰਿਹਾ ਜੀ, ਕੋਰਟ ਦੇ ਵਿੱਚ ਜਾਊਗਾ, ਉੱਥੇ ਸਬੂਤ ਹੋਣਗੇ, ਜੋ ਵੀ ਹੋਊਗਾ ਸਾਰਾ, ਉਸ ਤੋਂ ਬਾਅਦ ਕੋਰਟ ਦਾ ਫੈਸਲਾ ਆਊਗਾ, ਜੋ ਕੋਰਟ ਦਾ ਫੈਸਲਾ ਆਊਗਾ ਸਰਵ ਉੱਚਾ।
ਇੱਕ ਤੁਸੀਂ
ਕਿੰਨੇ ਦਿਨ ਲੱਗਣਗੇ ਨੈਕਸਟ ਪ੍ਰਧਾਨ ਮਿਲਣ ਨੂੰ ਨਗਰ ਕੌਂਸਲ?
ਨਹੀਂ, ਦੇਖੋ ਫਿਲਹਾਲ ਤਾਂ ਜੀ ਜਿਵੇਂ ਸੀਨੀਅਰ ਮੀਤ ਪ੍ਰਧਾਨ ਨੇ ਅਮਰਜੀਤ ਕੌਰ ਸਾਹਨੀ, ਠੀਕ ਹੈ ਜੀ, ਤੇ ਉਹ ਆਪਣਾ ਕਾਰਜ ਜਿਹੜਾ ਜੀ ਉਹਨਾਂ ਨੂੰ ਬਤੌਰ,
ਹਾਂ।
ਸੰਭਾਲਿਆ ਰਿਹਾ।
ਕਿਉਂਕਿ ਸੀਨੀਅਰ ਮੀਤ ਪ੍ਰਧਾਨ ਨੇ ਆਪਾਂ ਦਿੰਦੇ ਆ, ਉਹ ਠੀਕ ਠਾਕ ਕੰਮ ਕਰਨਗੇ ਜੀ, ਤਾਂ ਕਿਤੇ ਕੋਈ ਪ੍ਰੋਬਲਮ ਨਹੀਂ ਜੀ। ਇਹਨਾਂ ਵੱਲੋਂ ਵੀ ਕੋਈ ਪ੍ਰੋਬਲਮ ਨਹੀਂ। ਮੈਨੂੰ ਦੱਸੋ ਜੀ, ਕੋਈ ਤੁਹਾਨੂੰ ਕੋਈ ਕਿੰਤੂ ਪਰੰਤੂ ਹੈ ਜੀ ਕਿਸੇ ਨੂੰ?
ਨਹੀਂ ਨਹੀਂ, ਜੇ ਹੋਊ ਤਾਂ ਦੱਸ ਦਾਂਗੇ ਸਰ ਤੁਹਾਨੂੰ, ਕੋਈ ਤਨਖਾਹ ਹੀ ਨਹੀਂ ਕੋਈ।
ਕੋਈ ਕੋਈ ਕਿੰਤੂ? ਹਾਂ ਬਿਲਕੁਲ ਜੀ, ਹਾਂ। ਅਗਰ ਅਗਰ ਤੁਹਾਨੂੰ ਲੱਗਦਾ ਕਿ ਕੋਈ ਕਿੰਤੂ ਪਰੰਤੂ ਆ, ਇਹ ਸਾਰੇ ਭਰਾਵਾਂ ਨੂੰ ਬਿਠਾ ਕੇ ਇਹਨਾਂ ਨੂੰ ਕਹਾਂਗੇ ਵੀ ਆ ਭਾਈ ਆਓ ਵੀ ਆਪਾਂ ਜਿਹੜਾ ਆਪਾਂ ਨੂੰ ਕੋਈ ਇਸ਼ੂ ਆ ਰਿਹਾ, ਪਰ ਆਪਾਂ ਇਹ ਇਸ਼ੂ ਤੇ ਆਪਾਂ ਮੈਂ ਚਾਹੁੰਦਾ ਕਿ ਇਦਾਂ ਨਹੀਂ ਇਦਾਂ ਹੋ ਜਾਵੇ, ਤਾਂ ਮੈਨੂੰ ਇਹ ਭਰੋਸਾ ਕਿ ਭਰਾ ਸਾਰੇ ਨਾਲ
ਚਲੋ ਹੁਣ ਫਾਈਨਲ
ਐਮਐਲਏ
ਭੈਣਾਂ ਮੇਰੇ ਨਾਲ।
ਇਹ ਹੈ।
ਸਾਹਿਬ, ਫਾਈਨਲ ਇਹ ਗੱਲ ਹੋਈ, ਅਸਤੀਫਾ ਤੁਸੀਂ ਲੈ ਲਿਆ ਸੁਜਾਤਾ ਚਾਵਲਾ ਦਾ ਤੇ ਫਿਲਹਾਲ ਹ- ਜਿਹੜੀ ਅ, ਸਾਹਨੀ ਜਿਹੜੇ ਨੇ, ਮੈਡਮ ਸਾਹਨੀ ਨੇ, ਉਹ ਪ੍ਰਧਾਨਗੀ ਦੇ ਕਾਬਜ਼ ਰਹਿਣਗੇ।
ਸੀਨੀਅਰ ਮੀਤ ਪ੍ਰਧਾਨ ਨੇ ਜੋ। ਜੀ ਜੀ ਜੀ
ਹਾਂਜੀ, ਉਹ ਉਹ ਪ੍ਰਧਾਨਗੀ ਦੇ ਕਾਬਜ਼ ਰਹਿਣਗੇ।
ਸਭ ਤੋਂ ਪਹਿਲਾਂ ਤਾਂ ਅਸੀਂ ਐਮਐਲਏ ਸਾਹਿਬ ਦਾ ਧੰਨਵਾਦ ਕਰਦੇ ਹਾਂ। ਅੱਜ ਬਹੁਤ ਇਤਿਹਾਸਕ ਫੈਸਲਾ ਹੋਇਆ। ਸਾਰੇ ਜੋ ਐਮਸੀ ਭਾਈਚਾਰੇ ਨੇ ਮਿਲ ਕੇ ਇਹ ਮਤਾ ਲਿਆਂਦਾ ਸੀ, ਉਹਦਾ ਮੇਨ ਮਕਸਦ ਸੀਗਾ ਸੁਜਾਤਾ ਚਾਵਲਾ ਦਾ ਅਸਤੀਫਾ ਲੈਣਾ, ਜੋ ਕਿ ਅੱਜ ਐਮਐਲਏ ਸਾਹਿਬ ਨੇ ਕਲੀਅਰ ਕਰਤਾ। ਉਹਨਾਂ ਲਈ ਵੀ ਅਸਤੀਫਾ ਆ ਚੁੱਕਿਆ, ਉਹ ਪੰਜ ਚਾਰ ਦਿਨਾਂ ਵਿੱਚ ਉਹਨੂੰ ਪਾਸ ਕਰਾ ਦੇਣਗੇ। ਤੇ ਅਸੀਂ ਸਾਰੀ ਸਾਰੇ ਹੀ ਕੌਂਸਲ ਸਾਹਿਬਾਨਾਂ ਦਾ ਧੰਨਵਾਦ ਆ ਜਿਨ੍ਹਾਂ ਨੇ ਸਾਡਾ ਇਹਦੇ ਵਿੱਚ ਸਾਥ ਦਿੱਤਾ ਤੇ ਬਹੁਤ ਇਤਿਹਾਸਕ ਫੈਸਲਾ ਹੋਇਆ ਇਹ।
M L A Sardar Gurdev Singh Dev Mann ji ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਕਿਉਂਕਿ ਸਾਨੂੰ ਪੂਰਾ ਭਰੋਸਾ ਸੀਗਾ, ਕਿਉਂਕਿ ਪਹਿਲਾਂ ਵੀ ਉਹ ਕਿਸਾਨਾਂ ਦੇ ਨਾਲ ਖੜ੍ਹਦੇ ਆਏ ਨੇ ਅਤੇ ਸਾਨੂੰ ਹੁਣ ਵੀ ਪੂਰਾ ਭਰੋਸਾ ਸੀਗਾ ਕਿ ਉਹ ਕਿਸਾਨਾਂ ਦੇ ਨਾਲ ਨਾਭੇ ਦੀ ਬਿਹਤਰੀ ਲਈ ਸਾਡੇ ਨਾਲ ਖੜ੍ਹਨਗੇ। ਐਮ ਐਲ ਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਜਿਹੜਾ ਅਸੀਂ ਬੇਭਰੋਸਗੀ ਮਤਾ ਪਾਇਆ ਸੀਗਾ, ਸਾਡਾ ਮੁੱਖ ਮਕਸਦ ਸੀਗਾ ਉਹਦਾ ਅਸਤੀਫਾ ਲੈਣਾ। ਉਹ ਐਮ ਐਲ ਏ ਸਾਹਿਬ ਨੇ ਸਾਨੂੰ ਪੂਰਾ ਵਿਸ਼ਵਾਸ ਦਿਵਾਇਆ ਵੀ ਉਹਨਾਂ ਦਾ ਅਸਤੀਫਾ ਲੈ ਲਿਆ।
ਪਿਛਲੇ ਛੱਬੀ ਤਾਰੀਖ ਨੂੰ ਨਗਰ ਕੌਂਸਲ ਨਾਭਾ ਦੇ ਵਿੱਚ ਇੱਕ ਬੇਭਰੋਸਗੀ ਦਾ ਮਤਾ ਜਿਹੜੇ ਮੌਜੂਦਾ ਸਾਡੇ ਪ੍ਰਧਾਨ ਨੇ ਸੁਜਾਤਾ ਚਾਵਲਾ ਜੀ, ਉਹਨਾਂ ਦੇ ਖਿਲਾਫ ਇੱਕ ਮਤਾ ਪਿਆ ਸੀਗਾ ਤੇ ਕਾਫੀ ਦੇਰ ਤੋਂ ਕਸ਼ਮਕਸ਼ ਸੀਗੀ, ਔਰ ਕਿਉਂਕਿ ਸਾਰੇ ਆਪਣੇ ਭਰਾ ਨੇ ਅਲੱਗ-ਅਲੱਗ ਪਾਰਟੀਆਂ ਤੋਂ।
ਇੱਕ ਵਾਰ ਫਿਰ ਤੋਂ ਆਮ ਆਦਮੀ ਪਾਰਟੀ ਦੇ ਵੱਲੋਂ ਆਪਣੇ ਆਗੂ ਤੇ ਕਾਰਵਾਈ ਕੀਤੀ ਗਈ ਹੈ ਤੇ ਇਸ ਵਾਰ ਨਾਭਾ ਦੇ ਨਗਰ ਕੌਂਸਲ ਦੀ ਪ੍ਰਧਾਨ ਸੁਜਾਤਾ ਚਾਵਲਾ ਤੇ ਇਹ ਕਾਰਵਾਈ ਹੋਈ ਹੈ ਤੇ ਉਹਨਾਂ ਦਾ ਅਸਤੀਫਾ ਜਿਹੜਾ ਉਹ ਲੈ ਲਿਆ ਗਿਆ। ਐਮਐਲਏ ਦੇਵ ਮਾਨ ਦੇ ਵੱਲੋਂ ਉਹਨਾਂ ਦਾ ਇਹ ਅਸਤੀਫਾ ਜਿਹੜਾ ਲਿਆ ਗਿਆ ਹੈ। ਕੌਂਸਲਰਾਂ ਦੇ ਵੱਲੋਂ ਬੇਭਰੋਸਗੀ ਦਾ ਮਤਾ ਜਿਹੜਾ ਪਾਇਆ ਗਿਆ ਸੀ, ਜਿਸ ਤੋਂ ਬਾਅਦ ਰਾਤ ਵਿਰੋਧ ਦੇ ਵਿੱਚ ਇੱਕ ਮੀਟਿੰਗ ਕੀਤੀ ਗਈ ਹੈ, ਜਿਸ ਦੇ ਚੱਲਦੇ ਕਿ ਸਵੇਰੇ ਅੱਜ ਇਹ ਮੀਟਿੰਗ ਜਿਹੜੀ ਹੈ VOTING ਹੋਣੀ ਸੀਗੀ ਤੇ ਪਰ ਉਸ ਤੋਂ ਹੀ ਪਹਿਲਾਂ ਮੀਟਿੰਗ ਦੇ ਵਿੱਚ ਪ੍ਰਧਾਨ ਨਗਰ ਕੌਂਸਲ ਦੀ ਪ੍ਰਧਾਨ ਸੁਜਾਤਾ ਚਾਵਲਾ ਦਾ ਅਸਤੀਫਾ ਜਿਹੜਾ ਉਹ ਲੈ ਲਿਆ ਗਿਆ। ਦੱਸਦੇ ਕਿ ਪੂਰਾ ਮਾਮਲਾ ਜਿਹੜਾ ਸ਼ੰਭੂ ਬਾਰਡਰ ਤੇ ਹੋਈ ਕਿਸਾਨਾਂ ਤੇ ਕਾਰਵਾਈ ਦੌਰਾਨ ਹੋਇਆ ਸੀਗਾ ਤੇ ਸੁਜਾਤਾ ਦਾ ਪਤੀ ਪੰਕਜ ਪੱਪੂ ਜੋ ਕਿ ਜਿਸ ਤੇ ਇਲਜ਼ਾਮ ਸੀਗੇ ਕਿਸਾਨਾਂ ਦੀਆਂ ਟਰਾਲੀਆਂ ਚੋਰੀਆਂ ਕਰਨ ਤੇ, ਤੇ ਪੂਰਾ ਮਾਮਲਾ ਜਿਹੜਾ ਉਸ ਵੇਲੇ ਭਖਿਆ ਸੀਗਾ ਤੇ ਵਰਕਸ਼ਾਪ ਤੋਂ ਉਸ ਵੇਲੇ ਜਦੋਂ ਕਾਰਵਾਈ ਹੋਈ ਸੀ ਤੇ ਪੁਲਿਸ ਦੇ ਮੌਜੂਦਗੀ ਦੇ ਵਿੱਚ ਵਰਕਸ਼ਾਪ ਤੋਂ ਸਾਰੀਆਂ ਟਰਾਲੀਆਂ ਜਿਹੜੀਆਂ ਅਤੇ ਟਰਾਲੀਆਂ ਦਾ ਸਮਾਨ ਜਿਹੜਾ ਟਾਇਰ ਵਗੈਰਾ ਹੋਰ ਵੀ ਸਮਾਨ ਜਿਹੜੇ ਕਿਸਾਨਾਂ ਦੇ ਸੀਗੇ ਉਹ ਵੀ ਉਸ ਵਕਤ ਬਰਾਮਦ ਕੀਤੇ ਗਏ ਸੀ ਤੇ ਲਗਾਤਾਰ ਇਹ ਕਾਰਵਾਈ ਜਿਹੜੀ ਉਸ ਵੇਲੇ ਚੱਲ ਰਹੀ ਸੀ, ਕਿਸਾਨਾਂ ਦੇ ਵੱਲੋਂ ਵੀ ਵਿਰੋਧ ਜਿਹੜਾ ਉਹ ਕੀਤਾ ਗਿਆ ਸੀਗਾ। ਤੇ ਦੱਸਦੇ ਕਿ ਨਾਭਾ ਦੇ ਤੇਈ ਕੌਂਸਲਰ ਆ, ਜਿਨ੍ਹਾਂ ਦੇ ਵਿੱਚੋਂ ਸਤਾਰਾਂ ਕੌਂਸਲਰਾਂ ਨੇ ਬੇਭਰੋਸਗੀ ਦਾ ਮਤਾ ਪਾਇਆ ਸੀਗਾ, ਜਿਸ ਤੋਂ ਬਾਅਦ ਵਿਰੋਧ ਜਿਹੜਾ ਸੁਜਾਤਾ ਦਾ ਹੋ ਰਿਹਾ ਸੀਗਾ ਤੇ ਹੁਣ ਇਸ ਵਿਰੋਧ ਦੇ ਵਿਚਕਾਰ ਜਿਹੜੀ ਆ ਰਾਤ ਇੱਕ ਦੇਵ ਮਾਨ ਦੇ ਵੱਲੋਂ, ਐਮਐਲਏ ਦੇਵ ਮਾਨ ਦੇ ਵੱਲੋਂ ਇੱਕ ਮੀਟਿੰਗ ਕੀਤੀ ਗਈ ਹੈ। ਉਸ ਮੀਟਿੰਗ ਦੇ ਵਿੱਚ ਸੁਜਾਤਾ ਦਾ ਅਸਤੀਫਾ ਜਿਹੜਾ ਲੈ ਲਿਆ ਗਿਆ ਤੇ ਵੀ ਕਿਹਾ ਗਿਆ ਕਿ ਹੁਣ ਅਸਤੀਫਾ ਜਿਹੜਾ ਅੱਗੇ ਵਿਭਾਗ ਨੂੰ ਵੀ ਇਸ ਤੇ ਭੇਜ ਦਿੱਤਾ ਜਾਵੇਗਾ। ਤੇ ਹੋਰ ਉਹਨਾਂ ਦੇ ਵੱਲੋਂ ਕੀ ਕਿਹਾ ਗਿਆ ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਨੂੰ ਅਹ, ਨਗਰ ਕੌਂਸਲ ਨਾਭਾ ਦੇ ਵਿੱਚ ਇੱਕ ਬੇਭਰੋਸਗੀ ਦਾ ਮਤਾ ਜਿਹੜੇ ਮੌਜੂਦਾ ਸਾਡੇ ਪ੍ਰਧਾਨ ਨੇ ਸੁਜਾਤਾ ਚਾਵਲਾ ਜੀ, ਉਹਨਾਂ ਦੇ ਖਿਲਾਫ ਇੱਕ ਮਤਾ ਪਿਆ ਸੀਗਾ ਤੇ ਕਾਫੀ ਦੇਰ ਤੋਂ ਕਸ਼ਮਕਸ਼ ਸੀਗੀ ਔਰ ਕਿਉਂਕਿ ਸਾਰੇ ਆਪਣੇ ਪੁਰਾਣੇ ਅਲੱਗ-ਅਲੱਗ ਪਾਰਟੀਆਂ ਤੋਂ, ਮੈਂ ਸਭ ਦੇ ਸਤਿਕਾਰ ਕਰਦਾ ਔਰ ਇਹਨਾਂ ਨਾਲ ਗੱਲਬਾਤ ਮੈਂ ਕੀਤੀ ਕਿ ਪ੍ਰੋਬਲਮ ਕੀ ਹੈ ਜੀ, ਤੇ ਇਹਨਾਂ ਨੇ ਕਿਹਾ ਕਿ ਜੀ ਅਹ, ਜਿਹੜੇ ਮੌਜੂਦਾ ਪ੍ਰਧਾਨ ਨੇ ਨਗਰ ਕੌਂਸਲ ਨਾਭਾ ਦੇ ਵੀ ਅਸੀਂ ਉਹਨਾਂ ਦਾ ਅਸਤੀਫਾ ਚਾਹੁੰਦੇ ਹਾਂ। ਤੇ ਮੈਂ ਇਹਨਾਂ ਨੂੰ ਕਿਹਾ ਕਿ ਕੋਈ ਗੱਲ ਨਹੀਂ, ਅਸਤੀਫਾ ਤਾਂ ਜਿਵੇਂ ਤੁਸੀਂ ਸਾਰੇ ਜਾਣਦੇ ਹੋ ਕਿ ਕੋਈ ਪ੍ਰੋਬਲਮ ਆਈ, ਜਿਵੇਂ ਕਿਸਾਨ ਭਰਾਵਾਂ ਦੀਆਂ ਟਰਾਲੀਆਂ ਦੀ ਗੱਲ ਆਈ, ਉਹ ਇੱਕ ਕਾਨੂੰਨ ਦਾ ਕੰਮ ਹੈ ਜੀ। ਐਫ ਆਈ ਆਰ ਹੋ ਗਈ, ਉਹਨਾਂ ਦੀ ਜ਼ਮਾਨਤ ਹੋ ਗਈ, ਕਾਨੂੰਨ ਨੇ ਆਪਣਾ ਕੰਮ ਕਰਨਾ, ਜੇ ਉਹ ਦੋਸ਼ੀ ਨੇ ਸਜ਼ਾ ਹੋਊਗੀ, ਜੇ ਨਹੀਂ ਦੋਸ਼ੀ ਤਾਂ ਉਹਨਾਂ ਨੂੰ ਬਰੀ ਕਰ ਦੇਣਾ। ਇਹ ਕਾਨੂੰਨ ਦਾ ਕੰਮ ਹੈ ਜਿਹਦੇ ਵਿੱਚ ਕੋਈ ਕਿਸੇ ਦਾ ਕੋਈ ਲੈਣ ਦੇਣ ਨਹੀਂ। ਉਹ ਬੇਭਰੋਸਗੀ ਦਾ ਮਤਾ ਜਿਹੜਾ ਸੀ, ਮੈਂ ਸਭ ਨੂੰ ਬੇਨਤੀ ਕੀਤੀ ਕਿ ਪਹਿਲੀ ਗੱਲ ਤਾਂ ਇਹ ਹੈ ਕਿ ਬੇਭਰੋਸਗੀ ਦਾ ਮਤਾ ਪਾਉਣ ਦੀ ਜ਼ਰੂਰਤ ਹੀ ਨਹੀਂ, ਤੁਸੀਂ ਦੱਸੋ ਵੀ ਕਰਨਾ ਕੀ ਹੈ।
ਜੀ।
ਕਹਿੰਦੇ ਜੀ ਅਸਤੀਫਾ। ਮੈਂ ਕਿਹਾ ਜੀ ਅਸਤੀਫਾ ਆਲਰੇਡੀ ਮੇਰੀ ਗੱਲ ਹੋ ਗਈ ਹੈ। ਕਹਿੰਦੇ ਅਸਤੀਫੇ ਦੀ ਕੋਈ ਗੱਲ ਨਹੀਂ ਜੀ, ਅਸਤੀਫਾ ਅਸੀਂ ਦੇ ਦਿੰਦੇ ਹਾਂ। ਠੀਕ ਹੈ ਜੀ, ਐ ਸਮਝ ਲਓ ਕਿ ਉਹਨਾਂ ਦਾ ਅਸਤੀਫਾ ਆ ਗਿਆ ਤੇ ਉਹ ਅਸਤੀਫਾ ਅਸੀਂ ਉੱਪਰ ਭੇਜ ਦੇਣਾ ਜੀ ਸਰਕਾਰ ਕੋਲੇ।
ਅਸਤੀਫਾ ਮਾਨ ਸਾਹਿਬ ਤੁਹਾਡੇ ਕੋਲ ਆ ਗਿਆ ਲਿਖਤੀ ਰੂਪ ਚ
ਆ ਬਿਲਕੁਲ ਆ ਆ ਹੀ ਗਿਆ ਜੀ, ਠੀਕ ਹੈ ਨਾ, ਸਾਰੀ ਗੱਲਬਾਤ ਹੋ ਗਈ।
ਸੁਜਾਤਾ ਚਾਵਲਾ ਜੀ ਦਾ?
ਹਾਂਜੀ, ਪਰ ਪਹਿਲੀ ਗੱਲ ਇਹ ਸੀਗੀ ਕਿ ਜਿਹੜਾ ਬੇਭਰੋਸਗੀ ਦਾ ਮਤਾ ਪਾਇਆ ਕਿ ਤੁਸੀਂ ਇਹ ਕੈਂਸਲ ਕਰ ਦਿਓ ਕਿ ਬੇਭਰੋਸਗੀ ਦੇ ਮਤੇ ਦੀ ਸਾਨੂੰ ਜ਼ਰੂਰਤ ਹੀ ਨਾ ਪਵੇ।
ਅੱਛਾ ਜੀ।
ਤੇ ਅੱਜ ਮੇਰੇ ਕੋਲੇ ਲੈਟਰ ਆ, ਸਾਰੇ ਮੇਰੇ ਭਰਾ ਬੈਠੇ ਨੇ, ਸਾਰਿਆਂ ਨੇ ਲਿਖਤੀ ਰੂਪ ਦੇ ਵਿੱਚ ਸਾਈਨ ਕਰਦੇ ਆ ਕਿ ਜਿਹੜਾ ਕੱਲ ਜਿਹੜਾ ਬੇਭਰੋਸਗੀ ਦਾ ਮਤਾ ਆਉਣਾ ਸੀ ਉਹਦੇ ਵਿੱਚ ਅਸੀਂ ਕਿਤੇ ਕੋਈ ਨਹੀਂ ਜਾਊਗਾ, ਅਸੀਂ ਤੁਹਾਡੇ ਨਾਲ ਸਹਿਮਤ ਹਾਂ ਔਰ ਤੁਸੀਂ ਸਾਡੀ ਗੱਲ ਮੰਨ ਲਈ ਹੈ ਜੀ, ਅਸੀਂ ਤੁਹਾਡੇ ਨਾਲ ਸਹਿਮਤ ਹਾਂ। ਦਾ ਮਤਾ ਸੀਗਾ ਉਹ ਰੱਦ ਕਰ ਦਿੱਤਾ ਗਿਆ ਔਰ ਪੰਕਜ ਪੱਪੂ ਹੋਰਾਂ ਦਾ ਜਿਹੜਾ ਮੇਨ ਇਸ਼ੂ ਸੀਗਾ, ਕਿਉਂਕਿ ਉਹਨਾਂ ਦੀ ਇਨਕੁਆਇਰੀ ਚੱਲ ਰਹੀ ਹੈ, ਪਰਚਾ ਹੋ ਗਿਆ, ਤਾਂ ਉਹਦੇ ਬਿਹਾਫ ਤੇ ਉਹਨਾਂ ਦਾ ਪ- ਜਿਹੜਾ ਅਸਤੀਫਾ ਉਹ ਲੈ ਲੈ ਲਿਆ ਗਿਆ ਹੈ ਤੇ ਉਹ ਅਸਤੀਫਾ ਜਿਹੜਾ ਉੱਪਰ ਭੇਜਾਂਗੇ, ਉਹ ਇੱਕ ਦੋ ਚਾਰ ਦਿਨਾਂ ਦੇ ਵਿੱਚ ਮਨਜ਼ੂਰ ਹੋ ਕੇ ਜਦੋਂ ਆ ਜਾਊਗਾ।
ਅਸਤੀਫਾ ਤੁਹਾਡੇ
ਇਹ ਸਾਰੇ ਵੀਰਾਂ ਨੇ ਇਹ ਵੀ ਗੱਲ ਕਹੀ ਹੈ ਜੀ, ਔਨ the record ਤੁਹਾਡੇ ਨਾਲ ਵੀ ਸ਼ੇਅਰ ਕਰਨਗੇ ਕਿ ਤੁਸੀਂ ਜਿਹਨੂੰ ਥਾਪੜਾ ਦਿਓਗੇ ਜੀ ਉਹ ਪ੍ਰਧਾਨ ਜਿਹੜਾ ਹੋਊਗਾ। ਜਿਵੇਂ ਮੰਨ ਲਓ ਹਾਂ, ਮੈਂ ਕਹਿ ਦੇਵਾਂ ਵੀ ਕਿ ਸੀਨੀਅਰ ਮੀਤ ਪ੍ਰਧਾਨ ਅਹ, ਜਿਹੜੇ ਅਮਰਜੀਤ ਕੌਰ ਸਾਹਨੀ ਜੀ ਨੇ ਕਿ ਇਹਨਾਂ ਨੂੰ ਇਹਨਾਂ ਨੂੰ ਤੁਸੀਂ ਲਾਓ, ਕਹਿੰਦੇ ਸਾਨੂੰ ਕੋਈ ਪ੍ਰੋਬਲਮ ਨਹੀਂ।
ਤੁਸੀਂ ਕਹਿੰਦੇ ਸੀ ਵੀ ਕਿਸਾਨਾਂ ਦੇ ਨਾਲ ਹੈ, ਕੀ ਲੱਗਦਾ ਵੀ ਇਹ ਨ- ਜਿਹੜੀ ਟਰਾਲੀ ਚੋਰੀ ਨੂੰ ਲੈ ਕੇ ਹੈ, ਉਸ ਦੀ ਵੀ ਨਿਰਪੱਖ ਜਾਂਚ ਤਾਂ ਹੋਣੀ ਚਾਹੀਦੀ ਹੈ?
ਦੇਖੋ, ਇਹ ਕਾਨੂੰਨ ਦਾ ਕੰਮ ਹੈ ਜੀ। ਦੇਸ਼ ਦੇ ਵਿੱਚ ਸਭ ਤੋਂ ਉੱਪਰ ਸੰਵਿਧਾਨ, ਸਭ ਤੋਂ ਉੱਪਰ ਕਾਨੂੰਨ ਆ, ਕਾਨੂੰਨ ਸਰਵ ਉੱਚਾ ਸਾਡੇ ਲਈ। ਅਗਰ ਕਿਸੇ ਨੇ ਕੁਝ ਕੀਤਾ, ਅਗਰ ਸਾਬਤ ਹੋ ਗਿਆ ਤਾਂ ਉਹਨੂੰ ਸਜ਼ਾ ਹੋਏਗੀ ਜੀ, ਅਗਰ ਨਹੀਂ ਕੀਤਾ ਤਾਂ ਬਰੀ ਹੋ ਜਾਏਗਾ ਜੀ। ਇਹ ਕਾਨੂੰਨ ਦਾ ਕੰਮ ਆ, ਇਹ ਕਾਨੂੰਨ ਨੂੰ ਕਰਨ ਦਿਓ, ਕਾਨੂੰਨ ਆਪਣੀ ਕਰ ਰਿਹਾ ਜੀ। ਕੋਰਟ ਦੇ ਵਿੱਚ ਜਾਊਗਾ, ਉੱਥੇ ਸਬੂਤ ਹੋਣਗੇ, ਜੋ ਵੀ ਹੋਊਗਾ ਸਾਰਾ, ਉਸ ਤੋਂ ਬਾਅਦ ਕੋਰਟ ਦਾ ਫੈਸਲਾ ਆਊਗਾ, ਜੋ ਕੋਰਟ ਦਾ ਫੈਸਲਾ ਆਊਗਾ ਸਰਵ ਉੱਚਾ ਹੈ।
ਇੱਕ ਤੁਸੀਂ
ਕਿੰਨੇ ਦਿਨ ਲੱਗਣਗੇ ਨੈਕਸਟ ਪ੍ਰਧਾਨ ਮਿਲਣ ਨੂੰ ਨਗਰ ਕੌਂਸਲ?
ਨਹੀਂ, ਦੇਖੋ, ਫਿਲਹਾਲ ਤਾਂ ਜੀ ਜਿਵੇਂ ਸੀਨੀਅਰ ਮੀਤ ਪ੍ਰਧਾਨ ਨੇ ਅ, ਅਮਰਜੀਤ ਕੌਰ ਸਾਹਨੀ, ਠੀਕ ਹੈ ਜੀ, ਤੇ ਉਹ ਆਪਣਾ ਕਾਰਜ ਜਿਹੜਾ ਜੀ ਉਹਨਾਂ ਨੂੰ ਬਤੌਰ,
ਹਾਂ।
ਸੰਭਾਲਿਆ
ਕਿਉਂਕਿ ਸੀਨੀਅਰ ਮੀਤ ਪ੍ਰਧਾਨ ਨੇ ਆਪਾਂ ਦਿੰਦੇ ਆ, ਉਹ ਠੀਕ ਠਾਕ ਕੰਮ ਕਰਨਗੇ ਜੀ, ਤਾਂ ਕਿਤੇ ਕੋਈ ਪ੍ਰੋਬਲਮ ਨਹੀਂ ਜੀ। ਇਹਨਾਂ ਵੱਲੋਂ ਵੀ ਕੋਈ ਪ੍ਰੋਬਲਮ ਨਹੀਂ। ਮੈਨੂੰ ਦੱਸੋ ਜੀ, ਕੋਈ ਤੁਹਾਨੂੰ ਕੋਈ ਕਿੰਤੂ ਪਰੰਤੂ ਹੈ ਜੀ ਕਿਸੇ ਨੂੰ?
ਨਹੀਂ, ਜੇ ਹੋਊ ਤਾਂ ਦੱਸ ਦਾਂਗੇ ਸਰ ਤੁਹਾਨੂੰ, ਹੈ ਨਹੀਂ ਕੋਈ।
ਕੋਈ ਕੋਈ ਕਿੰਤੂ? ਹਾਂ, ਬਿਲਕੁਲ ਜੀ। ਹਾਂ, ਅਗਰ ਅਗਰ ਤੁਹਾਨੂੰ ਲੱਗਦਾ ਕਿ ਕੋਈ ਕਿੰਤੂ ਪਰੰਤੂ ਆ, ਇਹ ਸਾਰੇ ਭਰਾਵਾਂ ਨੂੰ ਬਿਠਾ ਕੇ ਇਹਨਾਂ ਨੂੰ ਕਹਾਂਗੇ ਵੀ ਆ ਭਾਈ ਆਓ ਵੀ ਆਪਾਂ ਜਿਹੜਾ ਆਪਾਂ ਨੂੰ ਕੋਈ ਇਸ਼ੂ ਆ ਰਿਹਾ ਔਰ ਆਪਾਂ ਇਹ ਇਸ਼ੂ ਤੇ ਆਪਾਂ ਮੈਂ ਚਾਹੁੰਦਾ ਕਿ ਇਦਾਂ ਨਹੀਂ ਇਦਾਂ ਹੋ ਜਾਵੇ, ਤਾਂ ਮੈਨੂੰ ਇਹ ਭਰੋਸਾ ਕਿ ਭਰਾ ਸਾਰੇ ਨਾਲ, ਭੈਣਾਂ ਮੇਰੇ
ਚਲੋ ਹੁਣ ਫਾਈਨਲ ਇਹ ਆਇਆ।
ਐਮਐਲਏ ਸਾਹਿਬ, ਫਾਈਨਲ ਇਹ ਗੱਲ ਹੋਈ, ਅਸਤੀਫਾ ਤੁਸੀਂ ਲੈ ਲਿਆ ਸੁਜਾਤਾ ਚਾਵਲਾ ਦਾ ਤੇ ਫਿਲਹਾਲ ਹ- ਜਿਹੜੀ ਅ, ਸਾਹਨੀ ਜਿਹੜੇ ਨੇ, ਮੈਡਮ ਸਾਹਨੀ ਨੇ, ਉਹ ਪ੍ਰਧਾਨਗੀ ਦੇ ਕਾਬਜ਼ ਰਹਿਣ।
ਸੀਨੀਅਰ ਮੀਤ ਪ੍ਰਧਾਨ ਨੇ ਜੋ। ਜੀ ਜੀ ਜੀ।
ਹਾਂਜੀ, ਉਹ ਉਹ ਪ੍ਰਧਾਨਗੀ ਦੇ ਕਾਬਜ਼ ਰਹਿਣਗੇ।
ਸਭ ਤੋਂ ਪਹਿਲਾਂ ਤਾਂ ਅਸੀਂ ਐਮਐਲਏ ਸਾਹਿਬ ਦਾ ਧੰਨਵਾਦ ਕਰਦੇ ਹਾਂ। ਅੱਜ ਬਹੁਤ ਇਤਿਹਾਸਕ ਫੈਸਲਾ ਹੋਇਆ। ਸਾਰੇ ਜੋ ਐਮਸੀ ਭਾਈਚਾਰੇ ਨੇ ਮਿਲ ਕੇ ਇਹ ਮਤਾ ਲਿਆਂਦਾ ਸੀ, ਉਹਦਾ ਮੇਨ ਮਕਸਦ ਸੀਗਾ ਸੁਜਾਤਾ ਚਾਵਲਾ ਦਾ ਅਸਤੀਫਾ ਲੈਣਾ, ਜੋ ਕਿ ਅੱਜ ਐਮਐਲਏ ਸਾਹਿਬ ਨੇ ਕਲੀਅਰ ਕਰਤਾ। ਉਹਨਾਂ ਲਈ ਵੀ ਅਸਤੀਫਾ ਆ ਚੁੱਕਿਆ, ਉਹ ਪੰਜ ਚਾਰ ਦਿਨਾਂ ਵਿੱਚ ਉਹਨੂੰ ਪਾਸ ਕਰਾ ਦੇਣਗੇ। ਤੇ ਅਸੀਂ ਸਾਰੇ ਸਾਰੇ ਹੀ ਕੌਂਸਲ ਸਾਹਿਬਾਨਾਂ ਦਾ ਧੰਨਵਾਦ ਆ ਜਿਨ੍ਹਾਂ ਨੇ ਸਾਡਾ ਇਹਦੇ ਵਿੱਚ ਸਾਥ ਦਿੱਤਾ ਤੇ ਬਹੁਤ ਇਤਿਹਾਸਕ ਫੈਸਲਾ ਹੋਇਆ ਇਹ।
M L A Sardar Gurdev Singh Dev Mann ji ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਕਿਉਂਕਿ ਸਾਨੂੰ ਪੂਰਾ ਭਰੋਸਾ ਸੀਗਾ, ਕਿਉਂਕਿ ਪਹਿਲਾਂ ਵੀ ਉਹ ਕਿਸਾਨਾਂ ਦੇ ਨਾਲ ਖੜ੍ਹਦੇ ਆਏ ਨੇ ਅਤੇ ਸਾਨੂੰ ਹੁਣ ਵੀ ਪੂਰਾ ਭਰੋਸਾ ਸੀਗਾ ਕਿ ਉਹ ਕਿਸਾਨਾਂ ਦੇ ਨਾਲ ਨਾਭੇ ਦੀ ਬਿਹਤਰੀ ਲਈ ਸਾਡੇ ਨਾਲ ਖੜ੍ਹਨਗੇ। ਐਮ ਐਲ ਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਜਿਹੜਾ ਅਸੀਂ ਬੇਭਰੋਸਗੀ ਮਤਾ ਪਾਇਆ ਸੀਗਾ, ਸਾਡਾ ਮੁੱਖ ਮਕਸਦ ਸੀਗਾ ਉਹਦਾ ਅਸਤੀਫਾ ਲੈਣਾ। ਉਹ ਐਮ ਐਲ ਏ ਸਾਹਿਬ ਨੇ ਸਾਨੂੰ ਪੂਰਾ ਵਿਸ਼ਵਾਸ ਦਿਵਾਇਆ ਵੀ ਉਹਨਾਂ ਦਾ ਅਸਤੀਫਾ।
ਇੱਕ ਵਾਰ ਫਿਰ ਤੋਂ ਆਮ ਆਦਮੀ ਪਾਰਟੀ ਦੇ ਵੱਲੋਂ ਆਪਣੇ ਆਗੂ ਤੇ ਕਾਰਵਾਈ ਕੀਤੀ ਗਈ ਹੈ ਤੇ ਇਸ ਵਾਰ ਨਾਭਾ ਦੇ ਨਗਰ ਕੌਂਸਲ ਦੀ ਪ੍ਰਧਾਨ ਸੁਜਾਤਾ ਚਾਵਲਾ ਤੇ ਇਹ ਕਾਰਵਾਈ ਹੋਈ ਹੈ ਤੇ ਉਹਨਾਂ ਦਾ ਅਸਤੀਫਾ ਜਿਹੜਾ ਉਹ ਲੈ ਲਿਆ ਗਿਆ। ਐਮਐਲਏ ਦੇਵ ਮਾਨ ਦੇ ਵੱਲੋਂ ਉਹਨਾਂ ਦਾ ਇਹ ਅਸਤੀਫਾ ਜਿਹੜਾ ਲਿਆ ਗਿਆ ਹੈ। ਕੌਂਸਲਰਾਂ ਦੇ ਵੱਲੋਂ ਬੇਭਰੋਸਗੀ ਦਾ ਮਤਾ ਜਿਹੜਾ ਪਾਇਆ ਗਿਆ ਸੀ, ਜਿਸ ਤੋਂ ਬਾਅਦ ਰਾਤ ਵਿਰੋਧ ਦੇ ਵਿੱਚ ਇੱਕ ਮੀਟਿੰਗ ਕੀਤੀ ਗਈ ਹੈ, ਜਿਸ ਦੇ ਚੱਲਦੇ ਕਿ ਸਵੇਰੇ ਅੱਜ ਇਹ ਮੀਟਿੰਗ ਜਿਹੜੀ ਹੈ VOTING ਹੋਣੀ ਸੀਗੀ ਤੇ ਪਰ ਉਸ ਤੋਂ ਹੀ ਪਹਿਲਾਂ ਮੀਟਿੰਗ ਦੇ ਵਿੱਚ ਪ੍ਰਧਾਨ ਨਗਰ ਕੌਂਸਲ ਦੀ ਪ੍ਰਧਾਨ ਸੁਜਾਤਾ ਚਾਵਲਾ ਦਾ ਅਸਤੀਫਾ ਜਿਹੜਾ ਉਹ ਲੈ ਲਿਆ ਗਿਆ। ਦੱਸਦੇ ਕਿ ਪੂਰਾ ਮਾਮਲਾ ਜਿਹੜਾ ਸ਼ੰਭੂ ਬਾਰਡਰ ਤੇ ਹੋਈ ਕਿਸਾਨਾਂ ਤੇ ਕਾਰਵਾਈ ਦੌਰਾਨ ਹੋਇਆ ਸੀਗਾ ਤੇ ਸੁਜਾਤਾ ਦਾ ਪਤੀ ਪੰਕਜ ਪੱਪੂ ਜੋ ਕਿ ਜਿਸ ਤੇ ਇਲਜ਼ਾਮ ਸੀਗੇ ਕਿਸਾਨਾਂ ਦੀਆਂ ਟਰਾਲੀਆਂ ਚੋਰੀਆਂ ਕਰਨ ਤੇ, ਤੇ ਪੂਰਾ ਮਾਮਲਾ ਜਿਹੜਾ ਉਸ ਵੇਲੇ ਭਖਿਆ ਸੀਗਾ ਤੇ ਵਰਕਸ਼ਾਪ ਤੋਂ ਉਸ ਵੇਲੇ ਜਦੋਂ ਕਾਰਵਾਈ ਹੋਈ ਸੀ ਤੇ ਪੁਲਿਸ ਦੇ ਮੌਜੂਦਗੀ ਦੇ ਵਿੱਚ ਵਰਕਸ਼ਾਪ ਤੋਂ ਸਾਰੀਆਂ ਟਰਾਲੀਆਂ ਜਿਹੜੀਆਂ ਅਤੇ ਟਰਾਲੀਆਂ ਦਾ ਸਮਾਨ ਜਿਹੜਾ ਟਾਇਰ ਵਗੈਰਾ ਹੋਰ ਵੀ ਸਮਾਨ ਜਿਹੜੇ ਕਿਸਾਨਾਂ ਦੇ ਸੀਗੇ ਉਹ ਵੀ ਉਸ ਵਕਤ ਬਰਾਮਦ ਕੀਤੇ ਗਏ ਸੀ ਤੇ ਲਗਾਤਾਰ ਇਹ ਕਾਰਵਾਈ ਜਿਹੜੀ ਉਸ ਵੇਲੇ ਚੱਲ ਰਹੀ ਸੀ, ਕਿਸਾਨਾਂ ਦੇ ਵੱਲੋਂ ਵੀ ਵਿਰੋਧ ਜਿਹੜਾ ਉਹ ਕੀਤਾ ਗਿਆ ਸੀਗਾ। ਤੇ ਦੱਸਦੇ ਕਿ ਨਾਭਾ ਦੇ ਤੇਈ ਕੌਂਸਲਰ ਆ, ਜਿਨ੍ਹਾਂ ਦੇ ਵਿੱਚੋਂ ਸਤਾਰਾਂ ਕੌਂਸਲਰਾਂ ਨੇ ਬੇਭਰੋਸਗੀ ਦਾ ਮਤਾ ਪਾਇਆ ਸੀਗਾ, ਜਿਸ ਤੋਂ ਬਾਅਦ ਵਿਰੋਧ ਜਿਹੜਾ ਸੁਜਾਤਾ ਦਾ ਹੋ ਰਿਹਾ ਸੀਗਾ। ਤੇ ਹੁਣ ਇਸ ਵਿਰੋਧ ਦੇ ਵਿਚਕਾਰ ਜਿਹੜੀ ਆ ਰਾਤ ਇੱਕ ਦੇਵ ਮਾਨ ਦੇ ਵੱਲੋਂ, ਐਮਐਲਏ ਦੇਵ ਮਾਨ ਦੇ ਵੱਲੋਂ ਇੱਕ ਮੀਟਿੰਗ ਕੀਤੀ ਗਈ ਹੈ। ਉਸ ਮੀਟਿੰਗ ਦੇ ਵਿੱਚ ਸੁਜਾਤਾ ਦਾ ਅਸਤੀਫਾ ਜਿਹੜਾ ਲੈ ਲਿਆ ਗਿਆ ਤੇ ਵੀ ਕਿਹਾ ਗਿਆ ਕਿ ਹੁਣ ਅਸਤੀਫਾ ਜਿਹੜਾ ਅੱਗੇ ਵਿਭਾਗ ਨੂੰ ਵੀ ਇਸ ਤੇ ਭੇਜ ਦਿੱਤਾ ਜਾਵੇਗਾ। ਤੇ ਹੋਰ ਉਹਨਾਂ ਦੇ ਵੱਲੋਂ ਕੀ ਕਿਹਾ ਗਿਆ ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਨੂੰ ਅਹ, ਨਗਰ ਕੌਂਸਲ ਨਾਭਾ ਦੇ ਵਿੱਚ ਇੱਕ ਬੇਭਰੋਸਗੀ ਦਾ ਮਤਾ ਜਿਹੜੇ ਮੌਜੂਦਾ ਸਾਡੇ ਪ੍ਰਧਾਨ ਨੇ ਸੁਜਾਤਾ ਚਾਵਲਾ ਜੀ, ਉਹਨਾਂ ਦੇ ਖਿਲਾਫ ਇੱਕ ਮਤਾ ਪਿਆ ਸੀਗਾ ਤੇ ਕਾਫੀ ਦੇਰ ਤੋਂ ਕਸ਼ਮਕਸ਼ ਸੀਗੀ ਔਰ ਕਿਉਂਕਿ ਸਾਰੇ ਆਪਣੇ ਪੁਰਾਣੇ ਅਲੱਗ-ਅਲੱਗ ਪਾਰਟੀਆਂ ਤੋਂ, ਮੈਂ ਸਭ ਦੇ ਸਤਿਕਾਰ ਕਰਦਾ ਔਰ ਇਹਨਾਂ ਨਾਲ ਗੱਲਬਾਤ ਮੈਂ ਕੀਤੀ ਕਿ ਪ੍ਰੋਬਲਮ ਕੀ ਹੈ ਜੀ, ਤੇ ਇਹਨਾਂ ਨੇ ਕਿਹਾ ਕਿ ਜੀ ਅਹ, ਜਿਹੜੇ ਮੌਜੂਦਾ ਪ੍ਰਧਾਨ ਨੇ ਨਗਰ ਕੌਂਸਲ ਨਾਭਾ ਦੇ ਵੀ ਅਸੀਂ ਉਹਨਾਂ ਦਾ ਅਸਤੀਫਾ ਚਾਹੁੰਦੇ ਹਾਂ। ਤੇ ਮੈਂ ਇਹਨਾਂ ਨੂੰ ਕਿਹਾ ਕਿ ਕੋਈ ਗੱਲ ਨਹੀਂ, ਅਸਤੀਫਾ ਤਾਂ ਜਿਵੇਂ ਤੁਸੀਂ ਸਾਰੇ ਜਾਣਦੇ ਹੋ ਕਿ ਕੋਈ ਪ੍ਰੋਬਲਮ ਆਈ, ਜਿਵੇਂ ਕਿਸਾਨ ਭਰਾਵਾਂ ਦੀਆਂ ਟਰਾਲੀਆਂ ਦੀ ਗੱਲ ਆਈ, ਉਹ ਇੱਕ ਕਾਨੂੰਨ ਦਾ ਕੰਮ ਹੈ ਜੀ। ਐਫ ਆਈ ਆਰ ਹੋ ਗਈ, ਉਹਨਾਂ ਦੀ ਜ਼ਮਾਨਤ ਹੋ ਗਈ, ਕਾਨੂੰਨ ਨੇ ਆਪਣਾ ਕੰਮ ਕਰਨਾ, ਜੇ ਉਹ ਦੋਸ਼ੀ ਨੇ ਸਜ਼ਾ ਹੋਊਗੀ, ਜੇ ਨਹੀਂ ਦੋਸ਼ੀ ਤਾਂ ਉਹਨਾਂ ਨੂੰ ਬਰੀ ਕਰ ਦੇਣਾ। ਇਹ ਕਾਨੂੰਨ ਦਾ ਕੰਮ ਹੈ ਜਿਹਦੇ ਵਿੱਚ ਕੋਈ ਕਿਸੇ ਦਾ ਕੋਈ ਲੈਣ ਦੇਣ ਨਹੀਂ। ਉਹ ਬੇਭਰੋਸਗੀ ਦਾ ਮਤਾ ਜਿਹੜਾ ਸੀ, ਮੈਂ ਸਭ ਨੂੰ ਬੇਨਤੀ ਕੀਤੀ ਕਿ ਪਹਿਲੀ ਗੱਲ ਤਾਂ ਇਹ ਹੈ ਕਿ ਬੇਭਰੋਸਗੀ ਦਾ ਮਤਾ ਪਾਉਣ ਦੀ ਜ਼ਰੂਰਤ ਹੀ ਨਹੀਂ, ਤੁਸੀਂ ਦੱਸੋ ਵੀ ਕਰਨਾ ਕੀ ਹੈ।
ਜੀ।
ਕਹਿੰਦੇ ਜੀ ਅਸਤੀਫਾ। ਮੈਂ ਕਿਹਾ ਜੀ ਅਸਤੀਫਾ ਆਲਰੇਡੀ ਮੇਰੀ ਗੱਲ ਹੋ ਗਈ ਹੈ। ਕਹਿੰਦੇ ਅਸਤੀਫੇ ਦੀ ਕੋਈ ਗੱਲ ਨਹੀਂ ਜੀ, ਅਸਤੀਫਾ ਅਸੀਂ ਦੇ ਦਿੰਦੇ ਹਾਂ। ਠੀਕ ਹੈ ਜੀ, ਐ ਸਮਝ ਲਓ ਕਿ ਉਹਨਾਂ ਦਾ ਅਸਤੀਫਾ ਆ ਗਿਆ ਤੇ ਉਹ ਅਸਤੀਫਾ ਅਸੀਂ ਉੱਪਰ ਭੇਜ ਦੇਣਾ ਜੀ ਸਰਕਾਰ ਕੋਲੇ।
ਅਸਤੀਫਾ ਮਾਨ ਸਾਹਿਬ ਤੁਹਾਡੇ ਕੋਲ ਆ ਗਿਆ ਲਿਖਤੀ ਰੂਪ ਚ
ਆ ਬਿਲਕੁਲ ਆ ਆ ਹੀ ਗਿਆ ਜੀ, ਠੀਕ ਹੈ ਨਾ, ਸਾਰੀ ਗੱਲਬਾਤ ਹੋ ਗਈ।
ਸੁਜਾਤਾ ਚਾਵਲਾ ਜੀ ਦਾ?
ਹਾਂਜੀ, ਪਰ ਪਹਿਲੀ ਗੱਲ ਇਹ ਸੀਗੀ ਕਿ ਜਿਹੜਾ ਬੇਭਰੋਸਗੀ ਦਾ ਮਤਾ ਪਾਇਆ ਕਿ ਤੁਸੀਂ ਇਹ ਕੈਂਸਲ ਕਰ ਦਿਓ ਕਿ ਬੇਭਰੋਸਗੀ ਦੇ ਮਤੇ ਦੀ ਸਾਨੂੰ ਜ਼ਰੂਰਤ ਹੀ ਨਾ ਪਵੇ।
ਅੱਛਾ ਜੀ।
ਤੇ ਅੱਜ ਮੇਰੇ ਕੋਲੇ ਲੈਟਰ ਆ, ਸਾਰੇ ਮੇਰੇ ਭਰਾ ਬੈਠੇ ਨੇ, ਸਾਰਿਆਂ ਨੇ ਲਿਖਤੀ ਰੂਪ ਦੇ ਵਿੱਚ ਸਾਈਨ ਕਰਦੇ ਆ ਕਿ ਜਿਹੜਾ ਕੱਲ ਜਿਹੜਾ ਬੇਭਰੋਸਗੀ ਦਾ ਮਤਾ ਆਉਣਾ ਸੀ ਉਹਦੇ ਵਿੱਚ ਅਸੀਂ ਕਿਤੇ ਕੋਈ ਨਹੀਂ ਜਾਊਗਾ, ਅਸੀਂ ਤੁਹਾਡੇ ਨਾਲ ਸਹਿਮਤ ਹਾਂ ਔਰ ਤੁਸੀਂ ਸਾਡੀ ਗੱਲ ਮੰਨ ਲਈ ਹੈ ਜੀ, ਅਸੀਂ ਤੁਹਾਡੇ ਨਾਲ ਸਹਿਮਤ ਹਾਂ। ਦਾ ਮਤਾ ਸੀਗਾ ਉਹ ਰੱਦ ਕਰ ਦਿੱਤਾ ਗਿਆ। ਔਰ ਪੰਕਜ ਪੱਪੂ ਹੋਰਾਂ ਦਾ ਜਿਹੜਾ ਮੇਨ ਇਸ਼ੂ ਸੀਗਾ, ਕਿਉਂਕਿ ਉਹਨਾਂ ਦੀ ਇਨਕੁਆਇਰੀ ਚੱਲ ਰਹੀ ਹੈ, ਪਰਚਾ ਹੋ ਗਿਆ, ਤਾਂ ਉਹਦੇ ਬਿਹਾਫ ਤੇ ਉਹਨਾਂ ਦਾ ਪ- ਜਿਹੜਾ ਅਸਤੀਫਾ ਉਹ ਲੈ ਲੈ ਲਿਆ ਗਿਆ ਹੈ ਤੇ ਉਹ ਅਸਤੀਫਾ ਜਿਹੜਾ ਉੱਪਰ ਭੇਜਾਂਗੇ ਉਹ ਇੱਕ ਦੋ ਚਾਰ ਦਿਨਾਂ ਦੇ ਵਿੱਚ ਮਨਜ਼ੂਰ ਹੋ ਕੇ ਜਦੋਂ ਆ ਜਾਊਗਾ।
ਅਸਤੀਫਾ ਤੁਹਾਡੇ
ਇਹ ਸਾਰੇ ਵੀਰਾਂ ਨੇ ਇਹ ਵੀ ਗੱਲ ਕਹੀ ਹੈ ਜੀ, ਔਨ the record ਤੁਹਾਡੇ ਨਾਲ ਵੀ ਸ਼ੇਅਰ ਕਰਨਗੇ ਕਿ ਤੁਸੀਂ ਜਿਹਨੂੰ ਥਾਪੜਾ ਦਿਓਗੇ ਜੀ ਉਹ ਪ੍ਰਧਾਨ ਜਿਹੜਾ ਹੋਊਗਾ। ਜਿਵੇਂ ਮੰਨ ਲਓ ਹਾਂ, ਮੈਂ ਕਹਿ ਦੇਵਾਂ ਵੀ ਕਿ ਸੀਨੀਅਰ ਮੀਤ ਪ੍ਰਧਾਨ ਅਹ, ਜਿਹੜੇ ਅਮਰਜੀਤ ਕੌਰ ਸਾਹਨੀ ਜੀ ਨੇ ਕਿ ਇਹਨਾਂ ਨੂੰ ਇਹਨਾਂ ਨੂੰ ਤੁਸੀਂ ਲਾਓ, ਕਹਿੰਦੇ ਸਾਨੂੰ ਕੋਈ ਪ੍ਰੋਬਲਮ ਨਹੀਂ।
ਤੁਸੀਂ ਕਹਿੰਦੇ ਸੀ ਵੀ ਕਿਸਾਨਾਂ ਦੇ ਨਾਲ ਹੈ, ਕੀ ਲੱਗਦਾ ਵੀ ਇਹ ਨ- ਜਿਹੜੀ ਟਰਾਲੀ ਚੋਰੀ ਨੂੰ ਲੈ ਕੇ ਹੈ, ਉਸ ਦੀ ਵੀ ਨਿਰਪੱਖ ਜਾਂਚ ਤਾਂ ਹੋਣੀ ਚਾਹੀਦੀ ਹੈ?
ਦੇਖੋ, ਇਹ ਕਾਨੂੰਨ ਦਾ ਕੰਮ ਹੈ ਜੀ। ਦੇਸ਼ ਦੇ ਵਿੱਚ ਸਭ ਤੋਂ ਉੱਪਰ ਸੰਵਿਧਾਨ, ਸਭ ਤੋਂ ਉੱਪਰ ਕਾਨੂੰਨ ਆ, ਕਾਨੂੰਨ ਸਰਵ ਉੱਚਾ ਸਾਡੇ ਲਈ। ਅਗਰ ਕਿਸੇ ਨੇ ਕੁਝ ਕੀਤਾ, ਅਗਰ ਸਾਬਤ ਹੋ ਗਿਆ ਤਾਂ ਉਹਨੂੰ ਸਜ਼ਾ ਹੋਏਗੀ ਜੀ, ਅਗਰ ਨਹੀਂ ਕੀਤਾ ਤਾਂ ਬਰੀ ਹੋ ਜਾਏਗਾ ਜੀ। ਇਹ ਕਾਨੂੰਨ ਦਾ ਕੰਮ ਆ, ਇਹ ਕਾਨੂੰਨ ਨੂੰ ਕਰਨ ਦਿਓ, ਕਾਨੂੰਨ ਆਪਣੀ ਕਰ ਰਿਹਾ ਜੀ। ਕੋਰਟ ਦੇ ਵਿੱਚ ਜਾਊਗਾ, ਉੱਥੇ ਸਬੂਤ ਹੋਣਗੇ, ਜੋ ਵੀ ਹੋਊਗਾ ਸਾਰਾ, ਉਸ ਤੋਂ ਬਾਅਦ ਕੋਰਟ ਦਾ ਫੈਸਲਾ ਆਊਗਾ, ਜੋ ਕੋਰਟ ਦਾ ਫੈਸਲਾ ਆਊਗਾ ਸਰਵ ਉੱਚਾ ਹੈ।
ਇੱਕ ਤੁਸੀਂ
ਕਿੰਨੇ ਦਿਨ ਲੱਗਣਗੇ ਨੈਕਸਟ ਪ੍ਰਧਾਨ ਮਿਲਣ ਨੂੰ ਨਗਰ ਕੌਂਸਲ?
ਨਹੀਂ, ਦੇਖੋ ਫਿਲਹਾਲ ਤਾਂ ਜੀ ਜਿਵੇਂ ਸੀਨੀਅਰ ਮੀਤ ਪ੍ਰਧਾਨ ਨੇ ਜੀ ਅ, ਅਮਰਜੀਤ ਕੌਰ ਸਾਹਨੀ, ਠੀਕ ਹੈ ਜੀ, ਤੇ ਉਹ ਆਪਣਾ ਕਾਰਜ ਜਿਹੜਾ ਜੀ ਉਹਨਾਂ ਨੂੰ ਬਤੌਰ,
ਹਾਂ।
ਸੰਭਾਲਿਆ ਹੋਇਆ।
ਕਿਉਂਕਿ ਸੀਨੀਅਰ ਮੀਤ ਪ੍ਰਧਾਨ ਨੇ ਆਪਾਂ ਦਿੰਦੇ ਆ, ਉਹ ਠੀਕ ਠਾਕ ਕੰਮ ਕਰਨਗੇ ਜੀ, ਤਾਂ ਕਦੇ ਕੋਈ ਪ੍ਰੋਬਲਮ ਨਹੀਂ ਜੀ। ਇਹਨਾਂ ਵੱਲੋਂ ਵੀ ਕੋਈ ਪ੍ਰੋਬਲਮ ਨਹੀਂ। ਮੈਨੂੰ ਦੱਸੋ ਜੀ, ਕੋਈ ਤੁਹਾਨੂੰ ਕੋਈ ਕਿੰਤੂ ਪਰੰਤੂ ਹੈ ਜੀ ਕਿਸੇ ਨੂੰ?
ਨਹੀਂ ਨਹੀਂ।
ਕੋਈ ਕੋਈ ਕਿੰਤੂ?
ਜੇ ਹੋਊ ਤਾਂ ਦੱਸ ਦਾਂਗੇ ਸਰ ਤੁਹਾਨੂੰ, ਕੋਈ ਹੈ ਨਹੀਂ ਕੋਈ।
ਹਾਂ ਬਿਲਕੁਲ ਜੀ, ਹਾਂ। ਅਗਰ ਅਗਰ ਤੁਹਾਨੂੰ ਲੱਗਦਾ ਕਿ ਕੋਈ ਕਿੰਤੂ ਪਰੰਤੂ ਆ, ਇਹ ਸਾਰੇ ਭਰਾਵਾਂ ਨੂੰ ਬਿਠਾ ਕੇ ਇਹਨਾਂ ਨੂੰ ਕਹਾਂਗੇ ਵੀ ਆ ਭਾਈ ਆਓ ਵੀ ਆਪਾਂ ਜਿਹੜਾ ਆਪਾਂ ਨੂੰ ਕੋਈ ਇਸ਼ੂ ਆ ਰਿਹਾ, ਪਰ ਆਪਾਂ ਇਹ ਇਸ਼ੂ ਤੇ ਆਪਾਂ ਮੈਂ ਚਾਹੁੰਦਾ ਕਿ ਇਦਾਂ ਨਹੀਂ ਇਦਾਂ ਹੋ ਜਾਵੇ, ਤਾਂ ਮੈਨੂੰ ਇਹ ਭਰੋਸਾ ਕਿ ਭਰਾ ਸਾਰੇ ਨਾਲ ਭੈਣਾਂ ਮੇਰੇ
ਚਲੋ ਹੁਣ ਫਾਈਨਲ ਇਹ ਹੈ।
ਐਮਐਲਏ ਸਾਹਿਬ, ਫਾਈਨਲ ਇਹ ਗੱਲ ਹੋਈ, ਅਸਤੀਫਾ ਤੁਸੀਂ ਲੈ ਲਿਆ ਸੁਜਾਤਾ ਚਾਵਲਾ ਦਾ ਤੇ ਫਿਲਹਾਲ ਹ- ਜਿਹੜੀ ਅ, ਸਾਹਨੀ ਜਿਹੜੇ ਨੇ, ਮੈਡਮ ਸਾਹਨੀ ਨੇ, ਉਹ ਪ੍ਰਧਾਨਗੀ ਦੇ ਕਾਬਜ਼ ਰਹਿਣਗੇ।
ਸੀਨੀਅਰ ਮੀਤ ਪ੍ਰਧਾਨ ਨੇ ਜੋ। ਜੀ ਜੀ ਜੀ।
ਹਾਂਜੀ, ਉਹ ਉਹ ਪ੍ਰਧਾਨਗੀ ਦੇ ਕਾਬਜ਼ ਰਹਿਣਗੇ।
ਸਭ ਤੋਂ ਪਹਿਲਾਂ ਤਾਂ ਅਸੀਂ ਐਮਐਲਏ ਸਾਹਿਬ ਦਾ ਧੰਨਵਾਦ ਕਰਦੇ ਹਾਂ। ਅੱਜ ਬਹੁਤ ਇਤਿਹਾਸਕ ਫੈਸਲਾ ਹੋਇਆ। ਸਾਰੇ ਜੋ ਐਮਸੀ ਭਾਈਚਾਰੇ ਨੇ ਮਿਲ ਕੇ ਇਹ ਮਤਾ ਲਿਆਂਦਾ ਸੀ, ਉਹਦਾ ਮੇਨ ਮਕਸਦ ਸੀਗਾ ਸੁਜਾਤਾ ਚਾਵਲਾ ਦਾ ਅਸਤੀਫਾ ਲੈਣਾ, ਜੋ ਕਿ ਅੱਜ ਐਮਐਲਏ ਸਾਹਿਬ ਨੇ ਕਲੀਅਰ ਕਰਤਾ। ਉਹਨਾਂ ਲਈ ਵੀ ਅਸਤੀਫਾ ਆ ਚੁੱਕਿਆ, ਉਹ ਪੰਜ ਚਾਰ ਦਿਨਾਂ ਵਿੱਚ ਉਹਨੂੰ ਪਾਸ ਕਰਾ ਦੇਣਗੇ। ਤੇ ਅਸੀਂ ਸਾਰੇ ਸਾਰੇ ਹੀ ਕੌਂਸਲ ਸਾਹਿਬਾਨਾਂ ਦਾ ਧੰਨਵਾਦ ਆ ਜਿਨ੍ਹਾਂ ਨੇ ਸਾਡਾ ਇਹਦੇ ਵਿੱਚ ਸਾਥ ਦਿੱਤਾ ਤੇ ਬਹੁਤ ਇਤਿਹਾਸਕ ਫੈਸਲਾ ਹੋਇਆ ਇਹ।
M L A Sardar Gurdev Singh Dev Mann ji ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਕਿਉਂਕਿ ਸਾਨੂੰ ਪੂਰਾ ਭਰੋਸਾ ਸੀਗਾ, ਕਿਉਂਕਿ ਪਹਿਲਾਂ ਵੀ ਉਹ ਕਿਸਾਨਾਂ ਦੇ ਨਾਲ ਖੜ੍ਹਦੇ ਆਏ ਨੇ ਅਤੇ ਸਾਨੂੰ ਹੁਣ ਵੀ ਪੂਰਾ ਭਰੋਸਾ ਸੀਗਾ ਵੀ ਉਹ ਕਿਸਾਨਾਂ ਦੇ ਨਾਲ ਨਾਭੇ ਦੀ ਬਿਹਤਰੀ ਲਈ ਸਾਡੇ ਨਾਲ ਖੜ੍ਹਨਗੇ। ਐਮ ਐਲ ਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਜਿਹੜਾ ਅਸੀਂ ਬੇਭਰੋਸਗੀ ਮਤਾ ਪਾਇਆ ਸੀਗਾ, ਸਾਡਾ ਮੁੱਖ ਮਕਸਦ ਸੀਗਾ ਉਹਦਾ ਅਸਤੀਫਾ ਲੈਣਾ। ਉਹ ਐਮ ਐਲ ਏ ਸਾਹਿਬ ਨੇ ਸਾਨੂੰ ਪੂਰਾ ਵਿਸ਼ਵਾਸ ਦਿਵਾਇਆ ਵੀ ਉਹਨਾਂ ਦਾ ਅਸਤੀਫਾ।
ਇੱਕ ਵਾਰ ਫਿਰ ਤੋਂ ਆਮ ਆਦਮੀ ਪਾਰਟੀ ਦੇ ਵੱਲੋਂ ਆਪਣੇ ਆਗੂ ਤੇ ਕਾਰਵਾਈ ਕੀਤੀ ਗਈ ਹੈ ਤੇ ਇਸ ਵਾਰ ਨਾਭਾ ਦੇ ਨਗਰ ਕੌਂਸਲ ਦੀ ਪ੍ਰਧਾਨ ਸੁਜਾਤਾ ਚਾਵਲਾ ਤੇ ਇਹ ਕਾਰਵਾਈ ਹੋਈ ਹੈ ਤੇ ਉਹਨਾਂ ਦਾ ਅਸਤੀਫਾ ਜਿਹੜਾ ਉਹ ਲੈ ਲਿਆ ਗਿਆ। ਐਮਐਲਏ ਦੇਵ ਮਾਨ ਦੇ ਵੱਲੋਂ ਉਹਨਾਂ ਦਾ ਇਹ ਅਸਤੀਫਾ ਜਿਹੜਾ ਲਿਆ ਗਿਆ ਹੈ। ਕੌਂਸਲਰਾਂ ਦੇ ਵੱਲੋਂ ਬੇਭਰੋਸਗੀ ਦਾ ਮਤਾ ਜਿਹੜਾ ਪਾਇਆ ਗਿਆ ਸੀ, ਜਿਸ ਤੋਂ ਬਾਅਦ ਰਾਤ ਵਿਰੋਧ ਦੇ ਵਿੱਚ ਇੱਕ ਮੀਟਿੰਗ ਕੀਤੀ ਗਈ ਹੈ, ਜਿਸ ਦੇ ਚੱਲਦੇ ਕਿ ਸਵੇਰੇ ਅੱਜ ਇਹ ਮੀਟਿੰਗ ਜਿਹੜੀ ਹੈ VOTING ਹੋਣੀ ਸੀਗੀ ਤੇ ਪਰ ਉਸ ਤੋਂ ਹੀ ਪਹਿਲਾਂ ਮੀਟਿੰਗ ਦੇ ਵਿੱਚ ਪ੍ਰਧਾਨ ਨਗਰ ਕੌਂਸਲ ਦੀ ਪ੍ਰਧਾਨ ਸੁਜਾਤਾ ਚਾਵਲਾ ਦਾ ਅਸਤੀਫਾ ਜਿਹੜਾ ਉਹ ਲੈ ਲਿਆ ਗਿਆ। ਦੱਸਦੇ ਕਿ ਪੂਰਾ ਮਾਮਲਾ ਜਿਹੜਾ ਸ਼ੰਭੂ ਬਾਰਡਰ ਤੇ ਹੋਈ ਕਿਸਾਨਾਂ ਤੇ ਕਾਰਵਾਈ ਦੌਰਾਨ ਹੋਇਆ ਸੀਗਾ ਤੇ ਸੁਜਾਤਾ ਦਾ ਪਤੀ ਪੰਕਜ ਪੱਪੂ ਜੋ ਕਿ ਜਿਸ ਤੇ ਇਲਜ਼ਾਮ ਸੀਗੇ ਕਿਸਾਨਾਂ ਦੀਆਂ ਟਰਾਲੀਆਂ ਚੋਰੀਆਂ ਕਰਨ ਤੇ, ਤੇ ਪੂਰਾ ਮਾਮਲਾ ਜਿਹੜਾ ਉਸ ਵੇਲੇ ਭਖਿਆ ਸੀਗਾ ਤੇ ਵਰਕਸ਼ਾਪ ਤੋਂ ਉਸ ਵੇਲੇ ਜਦੋਂ ਕਾਰਵਾਈ ਹੋਈ ਸੀ ਤੇ ਪੁਲਿਸ ਦੇ ਮੌਜੂਦਗੀ ਦੇ ਵਿੱਚ ਵਰਕਸ਼ਾਪ ਤੋਂ ਸਾਰੀਆਂ ਟਰਾਲੀਆਂ ਜਿਹੜੀਆਂ ਅਤੇ ਟਰਾਲੀਆਂ ਦਾ ਸਮਾਨ ਜਿਹੜਾ ਟਾਇਰ ਵਗੈਰਾ ਹੋਰ ਵੀ ਸਮਾਨ ਜਿਹੜੇ ਕਿਸਾਨਾਂ ਦੇ ਸੀਗੇ ਉਹ ਵੀ ਉਸ ਵਕਤ ਬਰਾਮਦ ਕੀਤੇ ਗਏ ਸੀ ਤੇ ਲਗਾਤਾਰ ਇਹ ਕਾਰਵਾਈ ਜਿਹੜੀ ਉਸ ਵੇਲੇ ਚੱਲ ਰਹੀ ਸੀ, ਕਿਸਾਨਾਂ ਦੇ ਵੱਲੋਂ ਵੀ ਵਿਰੋਧ ਜਿਹੜਾ ਉਹ ਕੀਤਾ ਗਿਆ ਸੀਗਾ। ਤੇ ਦੱਸਦੇ ਕਿ ਨਾਭਾ ਦੇ ਤੇਈ ਕੌਂਸਲਰ ਆ, ਜਿਨ੍ਹਾਂ ਦੇ ਵਿੱਚੋਂ ਸਤਾਰਾਂ ਕੌਂਸਲਰਾਂ ਨੇ ਬੇਭਰੋਸਗੀ ਦਾ ਮਤਾ ਪਾਇਆ ਸੀਗਾ, ਜਿਸ ਤੋਂ ਬਾਅਦ ਵਿਰੋਧ ਜਿਹੜਾ ਸੁਜਾਤਾ ਦਾ ਹੋ ਰਿਹਾ ਸੀਗਾ ਤੇ ਹੁਣ ਇਸ ਵਿਰੋਧ ਦੇ ਵਿਚਕਾਰ ਜਿਹੜੀ ਆ ਰਾਤ ਇੱਕ ਦੇਵ ਮਾਨ ਦੇ ਵੱਲੋਂ, ਐਮਐਲਏ ਦੇਵ ਮਾਨ ਦੇ ਵੱਲੋਂ ਇੱਕ ਮੀਟਿੰਗ ਕੀਤੀ ਗਈ ਹੈ। ਉਸ ਮੀਟਿੰਗ ਦੇ ਵਿੱਚ ਸੁਜਾਤਾ ਦਾ ਅਸਤੀਫਾ ਜਿਹੜਾ ਲੈ ਲਿਆ ਗਿਆ ਤੇ ਵੀ ਕਿਹਾ ਗਿਆ ਕਿ ਹੁਣ ਅਸਤੀਫਾ ਜਿਹੜਾ ਅੱਗੇ ਵਿਭਾਗ ਨੂੰ ਵੀ ਇਸ ਤੇ ਭੇਜ ਦਿੱਤਾ ਜਾਵੇਗਾ। ਤੇ ਹੋਰ ਉਹਨਾਂ ਦੇ ਵੱਲੋਂ ਕੀ ਕਿਹਾ ਗਿਆ ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਨੂੰ ਅਹ, ਨਗਰ ਕੌਂਸਲ ਨਾਭਾ ਦੇ ਵਿੱਚ ਇੱਕ ਬੇਭਰੋਸਗੀ ਦਾ ਮਤਾ ਜਿਹੜੇ ਮੌਜੂਦਾ ਸਾਡੇ ਪ੍ਰਧਾਨ ਨੇ ਸੁਜਾਤਾ ਚਾਵਲਾ ਜੀ, ਉਹਨਾਂ ਦੇ ਖਿਲਾਫ ਇੱਕ ਮਤਾ ਪਿਆ ਸੀਗਾ ਤੇ ਕਾਫੀ ਦੇਰ ਤੋਂ ਕਸ਼ਮਕਸ਼ ਸੀਗੀ ਔਰ ਕਿਉਂਕਿ ਸਾਰੇ ਆਪਣੇ ਭਰਾ ਨੇ ਅਲੱਗ-ਅਲੱਗ ਪਾਰਟੀਆਂ ਤੋਂ, ਮੈਂ ਸਭ ਦੇ ਸਤਿਕਾਰ ਕਰਦਾ ਔਰ ਇਹਨਾਂ ਨਾਲ ਗੱਲਬਾਤ ਮੈਂ ਕੀਤੀ ਕਿ ਪ੍ਰੋਬਲਮ ਕੀ ਹੈ ਜੀ, ਤੇ ਇਹਨਾਂ ਨੇ ਕਿਹਾ ਕਿ ਜੀ ਅਹ, ਜਿਹੜੇ ਮੌਜੂਦਾ ਪ੍ਰਧਾਨ ਨੇ ਨਗਰ ਕੌਂਸਲ ਨਾਭਾ ਦੇ ਵੀ ਅਸੀਂ ਉਹਨਾਂ ਦਾ ਅਸਤੀਫਾ ਚਾਹੁੰਦੇ ਹਾਂ। ਤੇ ਮੈਂ ਇਹਨਾਂ ਨੂੰ ਕਿਹਾ ਕਿ ਕੋਈ ਗੱਲ ਨਹੀਂ, ਅਸਤੀਫਾ ਤਾਂ ਜਿਵੇਂ ਤੁਸੀਂ ਸਾਰੇ ਜਾਣਦੇ ਹੋ ਕਿ ਕੋਈ ਪ੍ਰੋਬਲਮ ਆਈ, ਜਿਵੇਂ ਕਿਸਾਨ ਭਰਾਵਾਂ ਦੀਆਂ ਟਰਾਲੀਆਂ ਦੀ ਗੱਲ ਆਈ, ਉਹ ਇੱਕ ਕਾਨੂੰਨ ਦਾ ਕੰਮ ਹੈ ਜੀ। ਐਫ ਆਈ ਆਰ ਹੋ ਗਈ, ਉਹਨਾਂ ਦੀ ਜ਼ਮਾਨਤ ਹੋ ਗਈ, ਕਾਨੂੰਨ ਨੇ ਆਪਣਾ ਕੰਮ ਕਰਨਾ, ਜੇ ਉਹ ਦੋਸ਼ੀ ਨੇ ਸਜ਼ਾ ਹੋਊਗੀ, ਜੇ ਨਹੀਂ ਦੋਸ਼ੀ ਤਾਂ ਉਹਨਾਂ ਨੂੰ ਬਰੀ ਕਰ ਦੇਣਾ। ਇਹ ਕਾਨੂੰਨ ਦਾ ਕੰਮ ਹੈ ਜਿਹਦੇ ਵਿੱਚ ਕੋਈ ਕਿਸੇ ਦਾ ਕੋਈ ਲੈਣ ਦੇਣ ਨਹੀਂ। ਉਹ ਬੇਭਰੋਸਗੀ ਦਾ ਮਤਾ ਜਿਹੜਾ ਸੀ, ਮੈਂ ਸਭ ਨੂੰ ਬੇਨਤੀ ਕੀਤੀ ਕਿ ਪਹਿਲੀ ਗੱਲ ਤਾਂ ਇਹ ਹੈ ਕਿ ਬੇਭਰੋਸਗੀ ਦਾ ਮਤਾ ਪਾਉਣ ਦੀ ਜ਼ਰੂਰਤ ਹੀ ਨਹੀਂ, ਤੁਸੀਂ ਦੱਸੋ ਵੀ ਕਰਨਾ ਕੀ ਹੈ।
ਜੀ।
ਕਹਿੰਦੇ ਜੀ ਅਸਤੀਫਾ। ਮੈਂ ਕਿਹਾ ਜੀ ਅਸਤੀਫਾ ਆਲਰੇਡੀ ਮੇਰੀ ਗੱਲ ਹੋ ਗਈ ਹੈ। ਕਹਿੰਦੀ ਅਸਤੀਫੇ ਦੀ ਕੋਈ ਗੱਲ ਨਹੀਂ ਜੀ, ਅਸਤੀਫਾ ਅਸੀਂ ਦੇ ਦਿੰਦੇ ਹਾਂ। ਠੀਕ ਹੈ ਜੀ, ਐ ਸਮਝ ਲਓ ਕਿ ਉਹਨਾਂ ਦਾ ਅਸਤੀਫਾ ਆ ਗਿਆ ਤੇ ਉਹ ਅਸਤੀਫਾ ਅਸੀਂ ਉੱਪਰ ਭੇਜ ਦੇਣਾ ਜੀ ਸਰਕਾਰ ਕੋਲੇ।
ਇਸਤੀਫਾ ਮਾਨ ਸਾਹਿਬ ਤੁਹਾਡੇ ਕੋਲ ਆ ਗਿਆ ਲਿਖਤੀ ਰੂਪ ਚ
ਆ ਬਿਲਕੁਲ ਆ ਆ ਹੀ ਗਿਆ ਜੀ, ਠੀਕ ਹੈ ਨਾ, ਸਾਰੀ ਗੱਲਬਾਤ ਹੋ ਗਈ।
ਸੁਜਾਤਾ ਚਾਵਲਾ ਜੀ ਦਾ?
ਹਾਂਜੀ, ਪਰ ਪਹਿਲੀ ਗੱਲ ਇਹ ਸੀਗੀ ਕਿ ਜਿਹੜਾ ਬੇਭਰੋਸਗੀ ਦਾ ਮਤਾ ਪਾਇਆ ਕਿ ਤੁਸੀਂ ਇਹ ਕੈਂਸਲ ਕਰ ਦਿਓ ਕਿ ਬੇਭਰੋਸਗੀ ਦੇ ਮਤੇ ਦੀ ਸਾਨੂੰ ਜ਼ਰੂਰਤ ਹੀ ਨਾ ਪਵੇ।
ਅੱਛਾ ਜੀ।
ਤੇ ਅੱਜ ਮੇਰੇ ਕੋਲ ਲੈਟਰ ਆ, ਸਾਰੇ ਮੇਰੇ ਭਰਾ ਬੈਠੇ ਨੇ, ਸਾਰਿਆਂ ਨੇ ਲਿਖਤੀ ਰੂਪ ਦੇ ਵਿੱਚ ਸਾਈਨ ਕਰਦੇ ਆ ਕਿ ਜਿਹੜਾ ਕੱਲ ਜਿਹੜਾ ਬੇਭਰੋਸਗੀ ਦਾ ਮਤਾ ਆਉਣਾ ਸੀ ਉਹਦੇ ਵਿੱਚ ਅਸੀਂ ਕਿਤੇ ਕੋਈ ਨਹੀਂ ਜਾਊਗਾ, ਅਸੀਂ ਤੁਹਾਡੇ ਨਾਲ ਸਹਿਮਤ ਹਾਂ ਔਰ ਤੁਸੀਂ ਸਾਡੀ ਗੱਲ ਮੰਨ ਲਈ ਹੈ ਜੀ, ਅਸੀਂ ਤੁਹਾਡੇ ਨਾਲ ਸਹਿਮਤ ਹਾਂ। ਤਾਂ ਮਤਾ ਸੀਗਾ ਉਹ ਰੱਦ ਕਰ ਦਿੱਤਾ ਗਿਆ। ਔਰ ਪੰਕਜ ਪੱਪੂ ਹੋਰਾਂ ਦਾ ਜਿਹੜਾ ਮੇਨ ਇਸ਼ੂ ਸੀਗਾ, ਕਿਉਂਕਿ ਉਹਨਾਂ ਦੀ ਇਨਕੁਆਇਰੀ ਚੱਲ ਰਹੀ ਹੈ, ਪਰਚਾ ਹੋ ਗਿਆ, ਤਾਂ ਉਹਦੇ ਬਿਹਾਫ ਤੇ ਉਹਨਾਂ ਦਾ ਪ- ਜਿਹੜਾ ਅਸਤੀਫਾ ਉਹ ਲੈ ਲੈ ਲਿਆ ਗਿਆ ਹੈ ਤੇ ਉਹ ਅਸਤੀਫਾ ਜਿਹੜਾ ਉੱਪਰ ਭੇਜਾਂਗੇ ਉਹ ਇੱਕ ਦੋ ਚਾਰ ਦਿਨਾਂ ਦੇ ਵਿੱਚ ਮਨਜ਼ੂਰ ਹੋ ਕੇ ਜਦੋਂ ਆ ਜਾਊਗਾ।
ਅਸਤੀਫਾ ਤੁਹਾਡੇ
ਇਹ ਸਾਰੇ ਵੀਰਾਂ ਨੇ ਇਹ ਵੀ ਗੱਲ ਕਹੀ ਹੈ ਜੀ, ਔਨ the record ਤੁਹਾਡੇ ਨਾਲ ਵੀ ਸ਼ੇਅਰ ਕਰਨਗੇ ਕਿ ਤੁਸੀਂ ਜਿਹਨੂੰ ਥਾਪੜਾ ਦਿਓਗੇ ਜੀ ਉਹ ਪ੍ਰਧਾਨ ਜਿਹੜਾ ਹੋਊਗਾ। ਜਿਵੇਂ ਮੰਨ ਲਓ ਹਾਂ, ਮੈਂ ਕਹਿ ਦੇਵਾਂ ਵੀ ਕਿ ਸੀਨੀਅਰ ਮੀਤ ਪ੍ਰਧਾਨ ਅਹ, ਜਿਹੜੇ ਅਮਰਜੀਤ ਕੌਰ ਸਾਹਨੀ ਜੀ ਨੇ ਕਿ ਇਹਨਾਂ ਨੂੰ ਇਹਨਾਂ ਨੂੰ ਤੁਸੀਂ ਲਾਓ, ਕਹਿੰਦੇ ਸਾਨੂੰ ਕੋਈ ਪ੍ਰੋਬਲਮ ਨਹੀਂ।
ਤੁਸੀਂ ਕਹਿੰਦੇ ਸੀ ਵੀ ਕਿਸਾਨਾਂ ਦੇ ਨਾਲ ਹੈ, ਕੀ ਲੱਗਦਾ ਵੀ ਇਹ ਨ- ਜਿਹੜੀ ਟਰਾਲੀ ਚੋਰੀ ਨੂੰ ਲੈ ਕੇ ਹੈ, ਉਸ ਦੀ ਵੀ ਨਿਰਪੱਖ ਜਾਂਚ ਤਾਂ ਹੋਣੀ ਚਾਹੀਦੀ?
ਦੇਖੋ, ਇਹ ਕਾਨੂੰਨ ਦਾ ਕੰਮ ਹੈ ਜੀ। ਦੇਸ਼ ਦੇ ਵਿੱਚ ਸਭ ਤੋਂ ਉੱਪਰ ਸੰਵਿਧਾਨ ਆ, ਸਭ ਤੋਂ ਉੱਪਰ ਕਾਨੂੰਨ ਆ, ਕਾਨੂੰਨ ਸਰਵ ਉੱਚਾ ਸਾਡੇ ਲਈ। ਅਗਰ ਕਿਸੇ ਨੇ ਕੁਝ ਕੀਤਾ, ਅਗਰ ਸਾਬਤ ਹੋ ਗਿਆ ਤਾਂ ਉਹਨੂੰ ਸਜ਼ਾ ਹੋਏਗੀ, ਅਗਰ ਨਹੀਂ ਕੀਤਾ ਤਾਂ ਬਰੀ ਹੋ ਜਾਏਗਾ ਜੀ। ਇਹ ਕਾਨੂੰਨ ਦਾ ਕੰਮ ਆ, ਇਹ ਕਾਨੂੰਨ ਨੂੰ ਕਰਨ ਦਿਓ, ਕਾਨੂੰਨ ਆਪਣੀ ਕਰ ਰਿਹਾ ਜੀ। ਕੋਰਟ ਦੇ ਵਿੱਚ ਜਾਊਗਾ, ਉੱਥੇ ਸਬੂਤ ਹੋਣਗੇ, ਜੋ ਵੀ ਹੋਊਗਾ ਸਾਰਾ, ਉਸ ਤੋਂ ਬਾਅਦ ਕੋਰਟ ਦਾ ਫੈਸਲਾ ਆਊਗਾ, ਜੋ ਕੋਰਟ ਦਾ ਫੈਸਲਾ ਆਊਗਾ ਸਰਵ ਉੱਚਾ ਹੈ।
ਇੱਕ ਤੁਸੀਂ
ਕਿੰਨੇ ਦਿਨ ਲੱਗਣਗੇ ਨੈਕਸਟ ਪ੍ਰਧਾਨ ਮਿਲਣ ਨੂੰ ਨਗਰ ਕੌਂਸਲ?
ਨਹੀਂ, ਦੇਖੋ, ਫਿਲਹਾਲ ਤਾਂ ਜੀ ਜਿਵੇਂ ਸੀਨੀਅਰ ਮੀਤ ਪ੍ਰਧਾਨ ਨੇ ਜੀ ਅ, ਅਮਰਜੀਤ ਕੌਰ ਸਾਹਨੀ, ਠੀਕ ਹੈ ਜੀ, ਤੇ ਉਹ ਆਪਣਾ ਕਾਰਜ ਜਿਹੜਾ ਜੀ ਉਹਨਾਂ ਨੂੰ ਬਤੌਰ,
ਹਾਂ।
ਸੰਭਾਲਿਆ ਹੋਇਆ।
ਕਿਉਂਕਿ ਸੀਨੀਅਰ ਮੀਤ ਪ੍ਰਧਾਨ ਨੇ ਆਪਾਂ ਦਿੰਦੇ ਆ, ਉਹ ਠੀਕ ਠਾਕ ਕੰਮ ਕਰਨਗੇ ਜੀ, ਤਾਂ ਕਿਤੇ ਕੋਈ ਪ੍ਰੋਬਲਮ ਨਹੀਂ ਜੀ। ਇਹਨਾਂ ਵੱਲੋਂ ਵੀ ਕੋਈ ਪ੍ਰੋਬਲਮ ਨਹੀਂ। ਮੈਨੂੰ ਦੱਸੋ ਜੀ, ਕੋਈ ਤੁਹਾਨੂੰ ਕੋਈ ਕਿੰਤੂ ਪਰੰਤੂ ਹੈ ਜੀ ਕਿਸੇ ਨੂੰ?
ਨਹੀਂ ਨਹੀਂ।
ਕੋਈ ਕੋਈ ਕਿੰਤੂ?
ਜੇ ਹੋਊ ਤਾਂ ਦੱਸ ਦਾਂਗੇ ਸਰ ਤੁਹਾਨੂੰ, ਕੋਈ ਹੈ ਨਹੀਂ ਖੜੇ ਕੋਈ।
ਹਾਂ, ਬਿਲਕੁਲ ਜੀ। ਹਾਂ, ਅਗਰ ਅਗਰ ਤੁਹਾਨੂੰ ਲੱਗਦਾ ਕਿ ਕੋਈ ਕਿੰਤੂ ਪਰੰਤੂ ਆ, ਇਹ ਸਾਰੇ ਭਰਾਵਾਂ ਨੂੰ ਬਿਠਾ ਕੇ ਇਹਨਾਂ ਨੂੰ ਕਹਾਂਗੇ ਵੀ ਆ ਭਾਈ ਆਓ ਵੀ ਆਪਾਂ ਜਿਹੜਾ ਆਪਾਂ ਨੂੰ ਕੋਈ ਇਸ਼ੂ ਆ ਰਿਹਾ ਔਰ ਆਪਾਂ ਇਹ ਇਸ਼ੂ ਤੇ ਆਪਾਂ ਮੈਂ ਚਾਹੁੰਦਾ ਕਿ ਇਦਾਂ ਨਹੀਂ ਇਦਾਂ ਹੋ ਜਾਵੇ, ਤਾਂ ਮੈਨੂੰ ਇਹ ਭਰੋਸਾ ਕਿ ਭਰਾ ਸਾਰੇ ਨਾਲ,
ਚਲੋ ਹੁਣ ਫਾਈਨਲ
ਐਮਐਲਏ
ਭੈਣਾਂ ਮੇਰੇ ਸਾਰੇ
ਇਹ ਹੈ।
ਸਾਹਿਬ, ਫਾਈਨਲ ਇਹ ਗੱਲ ਹੋਈ, ਅਸਤੀਫਾ ਤੁਸੀਂ ਲੈ ਲਿਆ ਸੁਜਾਤਾ ਚਾਵਲਾ ਦਾ ਤੇ ਫਿਲਹਾਲ ਹ- ਜਿਹੜੀ ਅ, ਸਾਹਨੀ ਜਿਹੜੇ ਨੇ, ਮੈਡਮ ਸਾਹਨੀ ਨੇ, ਉਹ ਪ੍ਰਧਾਨਗੀ ਦੇ ਕਾਬਜ਼ ਰਹਿਣਗੇ।
ਸੀਨੀਅਰ ਮੀਤ ਪ੍ਰਧਾਨ ਨੇ ਜੀ। ਜੀ ਜੀ ਜੀ।
ਹਾਂਜੀ, ਉਹ ਉਹ ਪ੍ਰਧਾਨਗੀ ਦੇ ਕਾਬਜ਼ ਰਹਿਣਗੇ।
ਸਭ ਤੋਂ ਪਹਿਲਾਂ ਤਾਂ ਅਸੀਂ ਐਮਐਲਏ ਸਾਹਿਬ ਦਾ ਧੰਨਵਾਦ ਕਰਦੇ ਹਾਂ। ਅੱਜ ਬਹੁਤ ਇਤਿਹਾਸਕ ਫੈਸਲਾ ਹੋਇਆ। ਸਾਰੇ ਜੋ ਐਮਸੀ ਭਾਈਚਾਰੇ ਨੇ ਮਿਲ ਕੇ ਇਹ ਮਤਾ ਲਿਆਂਦਾ ਸੀ, ਉਹਦਾ ਮੇਨ ਮਕਸਦ ਸੀਗਾ ਸੁਜਾਤਾ ਚਾਵਲਾ ਦਾ ਅਸਤੀਫਾ ਲੈਣਾ, ਜੋ ਕਿ ਅੱਜ ਐਮਐਲਏ ਸਾਹਿਬ ਨੇ ਕਲੀਅਰ ਕਰਤਾ। ਉਹਨਾਂ ਲਈ ਵੀ ਅਸਤੀਫਾ ਆ ਚੁੱਕਿਆ, ਉਹ ਪੰਜ ਚਾਰ ਦਿਨਾਂ ਵਿੱਚ ਉਹਨੂੰ ਪਾਸ ਕਰਾ ਦੇਣਗੇ। ਤੇ ਅਸੀਂ ਸਾਰੀ ਸਾਰੇ ਹੀ ਕੌਂਸਲ ਸਾਹਿਬਾਨਾਂ ਦਾ ਧੰਨਵਾਦ ਆ ਜਿਨ੍ਹਾਂ ਨੇ ਸਾਡਾ ਇਹਦੇ ਵਿੱਚ ਸਾਥ ਦਿੱਤਾ ਤੇ ਬਹੁਤ ਇਤਿਹਾਸਕ ਫੈਸਲਾ ਹੋਇਆ ਇਹ।
M L A Sardar Gurdev Singh Dev Mann ji ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਕਿਉਂਕਿ ਸਾਨੂੰ ਪੂਰਾ ਭਰੋਸਾ ਸੀਗਾ, ਕਿਉਂਕਿ ਪਹਿਲਾਂ ਵੀ ਉਹ ਕਿਸਾਨਾਂ ਦੇ ਨਾਲ ਖੜ੍ਹਦੇ ਆਏ ਨੇ ਅਤੇ ਸਾਨੂੰ ਹੁਣ ਵੀ ਪੂਰਾ ਭਰੋਸਾ ਸੀਗਾ ਵੀ ਉਹ ਕਿਸਾਨਾਂ ਦੇ ਨਾਲ ਨਾਭੇ ਦੀ ਬਿਹਤਰੀ ਲਈ ਸਾਡੇ ਨਾਲ ਖੜ੍ਹਨਗੇ। ਐਮ ਐਲ ਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਜਿਹੜਾ ਅਸੀਂ ਬੇਭਰੋਸਗੀ ਮਤਾ ਪਾਇਆ ਸੀਗਾ, ਸਾਡਾ ਮੁੱਖ ਮਕਸਦ ਸੀਗਾ ਉਹਦਾ ਅਸਤੀਫਾ ਲੈਣਾ। ਉਹ ਐਮ ਐਲ ਏ ਸਾਹਿਬ ਨੇ ਸਾਨੂੰ ਪੂਰਾ ਵਿਸ਼ਵਾਸ ਦਿਵਾਇਆ ਵੀ ਉਹਨਾਂ ਦਾ ਅਸਤੀਫਾ।
ਇੱਕ ਵਾਰ ਫਿਰ ਤੋਂ ਆਮ ਆਦਮੀ ਪਾਰਟੀ ਦੇ ਵੱਲੋਂ ਆਪਣੇ ਆਗੂ ਤੇ ਕਾਰਵਾਈ ਕੀਤੀ ਗਈ ਹੈ ਤੇ ਇਸ ਵਾਰ ਨਾਭਾ ਦੇ ਨਗਰ ਕੌਂਸਲ ਦੀ ਪ੍ਰਧਾਨ ਸੁਜਾਤਾ ਚਾਵਲਾ ਤੇ ਇਹ ਕਾਰਵਾਈ ਹੋਈ ਹੈ ਤੇ ਉਹਨਾਂ ਦਾ ਅਸਤੀਫਾ ਜਿਹੜਾ ਉਹ ਲੈ ਲਿਆ ਗਿਆ। ਐਮਐਲਏ ਦੇਵ ਮਾਨ ਦੇ ਵੱਲੋਂ ਉਹਨਾਂ ਦਾ ਇਹ ਅਸਤੀਫਾ ਜਿਹੜਾ ਲਿਆ ਗਿਆ ਹੈ। ਕੌਂਸਲਰਾਂ ਦੇ ਵੱਲੋਂ ਬੇਭਰੋਸਗੀ ਦਾ ਮਤਾ ਜਿਹੜਾ ਪਾਇਆ ਗਿਆ ਸੀ, ਜਿਸ ਤੋਂ ਬਾਅਦ ਰਾਤ ਵਿਰੋਧ ਦੇ ਵਿੱਚ ਇੱਕ ਮੀਟਿੰਗ ਕੀਤੀ ਗਈ ਹੈ, ਜਿਸ ਦੇ ਚੱਲਦੇ ਕਿ ਸਵੇਰੇ ਅੱਜ ਇਹ ਮੀਟਿੰਗ ਜਿਹੜੀ ਹੈ VOTING ਹੋਣੀ ਸੀਗੀ ਤੇ ਪਰ ਉਸ ਤੋਂ ਹੀ ਪਹਿਲਾਂ ਮੀਟਿੰਗ ਦੇ ਵਿੱਚ ਪ੍ਰਧਾਨ ਨਗਰ ਕੌਂਸਲ ਦੀ ਪ੍ਰਧਾਨ ਸੁਜਾਤਾ ਚਾਵਲਾ ਦਾ ਅਸਤੀਫਾ ਜਿਹੜਾ ਉਹ ਲੈ ਲਿਆ ਗਿਆ। ਦੱਸਦੇ ਕਿ ਪੂਰਾ ਮਾਮਲਾ ਜਿਹੜਾ